ਸਰਕਾਰੀ ਨੌਕਰੀ ਭਾਜੀ ਕੀ ਕਰਨਾ, ਸਿਰਫ ਚਾਲੀ ਪੰਜਾਹ ਹਜ਼ਾਰ, ਸੱਠ ਹਜ਼ਾਰ ਰੁਪਈਆ।
ਹੂੰ
ਲੋਕੀ ਤੁਸੀਂ ਆਪਣਾ ਬਿਜ਼ਨਸ ਸੈੱਟ ਕਰੋ, ਪੰਜਾਹ ਸੱਠ ਹਜ਼ਾਰ ਰੁਪਈਆ ਦਿਨ ਦਾ ਕਮਾ ਸਕਦੇ ਹੋ।
ਹੂੰ ਹੂੰ
ਜਿੰਨਾ ਮਰਜ਼ੀ ਇੱਥੇ ਕੰਮ ਕਰ ਲਓ ਭਾਜੀ, ਸਾਰਾ ਕੁਛ ਵਰਲਡ ਵਾਈਡ ਦੇ ਵਿੱਚ ਬਿਜ਼ਨਸ ਕਰਨ ਨੂੰ ਸਾਰਿਆਂ ਨਾਲੋਂ ਓਪਰਚੁਨਿਟੀ ਇੰਡੀਆ ਦੇ ਵਿੱਚ।
ਹੂੰ ਉਦਾਹਰਨ ਦੇ ਕੇ ਦੱਸੋ ਕਿ ਜੇ ਕੋਈ ਇੱਥੇ ਕੰਮ ਕਰਨਾ ਚਾਹੁੰਦਾ, ਕਿਹੜੇ ਕਿਹੜੇ ਕੰਮ ਨੇ? ਕਿਉਂਕਿ ਜਦ ਹਾਂ, ਠੀਕ ਹੈ, ਕਾਹਦਾ ਕੰਮ ਤੁਸੀਂ ਖੋਲ੍ਹਿਆ?
ਮੈਂ ਭਾਈ ਆਪ ਖੁਦ ਕੰਮ ਖੋਲ੍ਹਿਆ ਇੱਥੇ, ਮੈਂ ਆਪਣੇ ਗੁੜ ਦਾ ਗੁੜ ਦਾ ਕੰਮ ਖੋਲ੍ਹਿਆ ਭਾਜੀ, ਮੈਂ ਵੇਲਣਾ ਲਾਇਆ।
ਠੀਕ ਹੈ। ਠੀਕ ਹੈ।
ਸੋ ਉਹਦਾ ਮੈਂ ਆਪ ਮੰਨ ਲਓ ਜ਼ਮੀਨ ਲੈ ਕੇ, ਜ਼ਮੀਨ ਠੇਕੇ 'ਤੇ ਲੈ ਕੇ, ਕੁਛ ਆਪਣੀ ਆ, ਉਹਦੇ ਵਿੱਚ ਕਮਾਦ ਲਾਇਆ, ਉਹਦੀ ਪ੍ਰੋਡਿਊਸ ਕਰਦੇ ਹਾਂ ਆਪਣਾ, ਆਪਾਂ ਗੁੜ ਨੂੰ ਬਣਾ ਕੇ ਉਹਦੀ ਦੁੱਗਣੀ ਕਮਾਈ ਕੱਢਦੇ ਪਏ ਹਾਂ।
ਠੀਕ ਹੈ। ਹੂੰ ਕਿੰਨੇ ਕੁ ਪੈਸੇ ਇੱਕ ਬੰਦਾ ਪਿੰਡ ਦੇ ਵਿੱਚ ਰਹਿ ਕੇ ਕਮਾ ਸਕਦਾ?
ਪੰਦਰਾਂ ਕੁ ਹਜ਼ਾਰ ਰੁਪਈਏ ਦੀ ਡੇਲੀ ਸੇਲ ਆ, ਪੰਦਰਾਂ ਵੀਹ ਹਜ਼ਾਰ ਦੀ ਵੀ ਹੋ ਜਾਂਦੀ ਆ।
ਡੇਲੀ ਹੋ ਜਾਂਦੀ ਹੈ।
ਹਾਂ, ਬਾ
ਕਿਹੜੇ ਨੌਜਵਾਨ ਨੂੰ ਅੱਜ ਦੀ ਡੇਟ 'ਚ ਬਾਹਰ ਜਾਣਾ ਚਾਹੀਦਾ ਜਾਂ ਕਿਹੜੇ ਨੌਜਵਾਨ ਨੂੰ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਬਿਜ਼ਨਸ ਕਰਨਾ ਚਾਹੀਦਾ?
ਮੈਨੂੰ ਲੱਗਦਾ ਨਹੀਂ ਜਾਣ ਦੀ ਲੋੜ ਆ ਬਾਹਰ, ਇੱਥੇ ਕੰਮ ਬਹੁਤ ਕਰਨ ਵਾਲਾ ਵੀ ਕਰ ਸਕਦੇ।
ਹੂੰ ਬੜੇ ਸਾਰੇ ਨੌਜਵਾਨ ਕਰਨਾ ਵੀ ਚਾਹੁੰਦੇ ਨੇ ਬਾਈ ਜੀ, ਕੁਝ ਗਰੀਬ ਪਰਿਵਾਰਾਂ ਤੋਂ ਨੇ, ਲੋੜਵੰਦ ਨੇ, ਉਹ ਕਹਿੰਦੇ ਅਸੀਂ ਰਹਿਣਾ ਤਾਂ ਇੱਥੇ ਚਾਹੁੰਦੇ ਹਾਂ, ਕੰਮ ਵੀ ਇੱਥੇ ਕਰਨਾ ਚਾਹੁੰਦੇ ਹਾਂ, ਸਾਡੇ ਕੋਲ ਵਿਜ਼ਨ ਵੀ ਹੈਗਾ, ਪਰ ਕਹਿੰਦੇ ਸਾਡੇ ਕੋਲ ਪੈਸਾ ਨਹੀਂ ਹੈਗਾ।
ਹੂੰ
ਇਹਨਾਂ ਨੌਜਵਾਨਾਂ ਦੇ ਲਈ ਵੀ ਤੁਹਾਡੇ ਕੋਲ ਕੋਈ ਪਲਾਨ ਹੈ?
ਕੁਛ ਨਾ ਕੁਛ ਚਲੋ ਆਪਾਂ ਜੇ ਕੋਈ ਬੰਦਾ ਚਾਹੁੰਦਾ ਉਹਦੀ ਆਪਾਂ ਮਦਦ ਕਰਾਂਗੇ, ਪਰ ਮੈਨੂੰ ਲੱਗਦਾ ਕਿਸੇ ਨੇ ਕੰਮ ਸ਼ੁਰੂ ਕਰਨਾ ਨਾ ਛੋਟੇ ਲੈਵਲ ਤੋਂ, ਮੈਨੂੰ ਲੱਗਦਾ ਵੀਹ ਤੀਹ ਚਾਲੀ ਹਜ਼ਾਰ ਰੁਪਏ 'ਚ ਕੰਮ ਸ਼ੁਰੂ ਹੋ ਸਕਦਾ।
ਜੀ। ਹੂੰ ਤੁਹਾਡੇ ਵੀ ਜ਼ਿਹਨ 'ਚ ਹੁੰਦਾ ਕਿ ਪੱਕੇ ਤੌਰ 'ਤੇ ਪੰਜਾਬ ਆਉਂਦਾ?
ਬਿਲਕੁਲ ਭਾਜੀ ਆ ਜਾਣਾ, ਬਸ ਦੋ ਕੰਮ ਇੱਕ ਦੋ ਹੋਰ ਕੰਮ ਆਪਾਂ ਸੈਟਿੰਗ ਕਰਕੇ ਤਾਂ ਆਪਾਂ ਵਾਪਸ ਆ ਜਾਣਾ ਭਾਜੀ।
ਹਾਂ
ਬਾਹਰ ਜੇ ਰਹਿਣਾ ਤਾਂ ਭਾਜੀ ਫਿਰ ਜੇ ਨਿਆਣੇ ਨਿੱਕੇ ਉੱਥੇ ਹੋ ਗਏ, ਫਿਰ ਪਿਛਲੀ ਪੀੜ੍ਹੀ ਵੀ ਖਤਮ ਹੋ ਜਾਣੀ ਹੈ, ਕੋਈ ਫਾਇਦਾ ਨਹੀਂ ਗਾ।
ਹਾਂ
ਜਦੋਂ ਵੀ
ਐਨ ਆਰ ਆਈਆਂ ਨੂੰ ਸਭ ਤੋਂ ਵੱਡੀ ਚਿੰਤਾ ਕੀ ਸਤਾਉਂਦੀ ਪੰਜਾਬ ਨੂੰ ਲੈ ਕੇ?
ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਭਾਈ ਇਸ ਟਾਈਮ ਇੱਥੇ ਨਸ਼ੇ ਦੀ ਆ।
ਤੁਹਾਡੇ ਕੋਲ ਇਸ ਚੀਜ਼ ਨੂੰ ਲੈ ਕੇ ਕੀ ਪਲਾਨ ਹੈ?
ਆਪਾਂ ਚਾਹੁੰਦੇ ਹਾਂ ਵੀ ਭਾਈ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਇੰਨੇ ਕੁ ਸਟਰੋਂਗ ਬਣਾ ਦਈਏ ਵੀ ਨਸ਼ਾ ਜਿੱਦਾਂ ਮਰਜ਼ੀ ਆਉਂਦਾ ਰਹੇ, ਆਪਾਂ ਨੂੰ ਡਿਮਾਂਡ 'ਤੇ ਕੰਮ ਕਰਨ ਦੀ ਲੋੜ ਆ।
ਹੂੰ ਹੂੰ
ਨਸ਼ਾ ਪਿਆ ਰਵੇ, ਵਿਕਦਾ ਰਵੇ, ਕਿਸੇ ਨੇ ਜਾਣਾ ਨਹੀਂ ਲੈਣਾ, ਆਪੇ ਹਟ ਜੂਗਾ।
ਹੂੰ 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 ਹੂੰ
ਮੈਂ ਹੁਣ ਆਪਣੇ ਪਿੰਡ ਦੀ ਡਾਈਟ ਦਾ ਖਰਚਾ ਲਿਆ ਹੈ ਨਾ, ਜੋ ਵੀ ਮੰਨ ਲਓ ਪਲੇਅਰ ਨੂੰ ਚਾਹੀਦਾ ਹੁੰਦਾ ਨੋਰਮਲ, ਉਹ ਆਪਾਂ ਦੇਵਾਂਗੇ, ਕਿਉਂਕਿ ਉਹਨਾਂ ਨੂੰ ਲਾਲਚ ਹੋਊਗਾ, ਉਹ ਗਰਾਊਂਡ 'ਚ ਆਉਣਗੇ, ਮੈਂਟਲੀ ਸਟਰੋਂਗ ਹੋਣਗੇ।
ਡਾਈਟ ਸਾਰੀ ਤੁਸੀਂ ਦਿੰਦੇ ਹੋ? ਅੱਛਾ। ਹਾਂ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਮੇਰੇ ਨਾਲ ਇਸ ਵੇਲੇ ਨੌਜਵਾਨ ਸੋਨੂ ਨਿੱਜਰ ਮੌਜੂਦ ਹੈਗੇ ਨੇ, ਜਿਹੜੇ ਕੈਨੇਡਾ ਤੋਂ ਪੰਜਾਬ ਇਸ ਵੇਲੇ ਆਏ ਹੋਏ ਨੇ। ਸੱਤ ਸਾਲ ਪਹਿਲਾਂ ਸੋਨੂ ਨਿੱਜਰ ਪੰਜਾਬ ਤੋਂ ਕੈਨੇਡਾ ਗਏ ਸੀਗੇ, ਜਿੱਥੇ ਜਾ ਕੇ ਇਹਨਾਂ ਨੇ ਬਹੁਤ ਮਿਹਨਤ ਕੀਤੀ, ਪੈਸਾ ਕਮਾਇਆ, ਕਾਰੋਬਾਰ ਸੈੱਟ ਕੀਤਾ, ਲਾਈਫ ਸੈੱਟ ਕੀਤੀ, ਪਰ ਪੰਜਾਬ ਨੂੰ ਲੈ ਕੇ ਬਹੁਤ ਚਿੰਤਤ ਰਹਿੰਦੇ ਨੇ, ਜਜ਼ਬਾਤੀ ਹੋ ਜਾਂਦੇ ਨੇ। ਕਹਿੰਦੇ ਨੇ ਕਿ ਜਦੋਂ ਪੰਜਾਬ ਵੱਲ ਨਜ਼ਰ ਮਾਰਦੇ ਆ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਪੰਜਾਬ ਦੀ ਜਵਾਨੀ ਦਾ ਇੱਕ ਵੱਡਾ ਹਿੱਸਾ ਜਾਂ ਤਾਂ ਏਜੰਟਾਂ ਦੀਆਂ ਠੱਗੀਆਂ ਦਾ ਸ਼ਿਕਾਰ ਹੋਇਆ ਪਿਆ ਜਾਂ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਿਆ ਹੋਇਆ, ਔਰ ਇੱਕ ਹਿੱਸਾ ਨੌਜਵਾਨਾਂ ਦਾ ਉਹ ਵੀ ਹੈ ਜਿਹੜਾ ਜ਼ਿੰਦਗੀ ਦੇ ਵਿੱਚ ਕੁਝ ਕਰਨ ਦੇ ਲਈ ਜੱਦੋ-ਜਹਿਦ ਕਰ ਰਿਹਾ, ਪਰ ਵਿਜ਼ਨ ਕੋਲ ਨਹੀਂ ਹੈਗਾ।
ਮੇਰੇ ਨਾਲ ਸੋਨੂ ਨਿੱਜਰ ਮੌਜੂਦ ਨੇ, ਇੱਕ ਵਿਜ਼ਨ ਲੈ ਕੇ ਪੰਜਾਬ ਦੇ ਵਿੱਚ ਆਏ ਹੋਏ ਨੇ। ਕਹਿੰਦੇ ਨੇ ਕਿ ਨੌਜਵਾਨਾਂ ਦੇ ਲਈ ਕੁਝ ਕਰਨਾ ਚਾਹੁੰਦੇ ਆ, ਕਾਰੋਬਾਰ ਜੇਕਰ ਨੌਜਵਾਨ ਸੈੱਟ ਕਰਨਾ ਚਾਹੁੰਦੇ ਤਾਂ ਉਹਨਾਂ ਦੀ ਮਦਦ ਕਰਨਾ ਚਾਹੁੰਦੇ ਆ, ਨੌਜਵਾਨਾਂ ਨੂੰ ਨਸ਼ਿਆਂ ਦੇ ਵਿੱਚੋਂ ਬਾਹਰ ਕੱਢਣਾ ਚਾਹੁੰਦੇ ਆ, ਖੇਡਾਂ ਦੇ ਨਾਲ ਜੋੜਨਾ ਚਾਹੁੰਦੇ ਆ। ਕੀ ਵਿਜ਼ਨ ਹੈ, ਸਾਰੀ ਗੱਲਬਾਤ ਕਰਦੇ ਆ। ਤੇ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਲੱਗ ਰਿਹਾ ਜੀ ਪੰਜਾਬ ਆ ਕੇ ਫੇਰ?
ਬਹੁਤ ਵਧੀਆ ਜੀ।
ਮੈਂ ਚਾਹੁੰਦਾ ਕਿ ਥੋੜ੍ਹਾ ਜਿਹਾ ਆਪਣੇ ਬਾਰੇ ਤੁਸੀਂ ਦੱਸੋ ਕਿ ਕਦੋਂ ਤੁਸੀਂ ਕੈਨੇਡਾ ਗਏ, ਕੀ ਵਿਜ਼ਨ ਲੈ ਕੇ ਗਏ ਸੀਗੇ ਔਰ ਕੀ ਵਿਜ਼ਨ ਲੈ ਕੇ ਹੁਣ ਤੁਸੀਂ ਪੰਜਾਬ ਆਏ ਹੋ?
ਭਾਈ ਮੈਨੂੰ ਸੱਤ ਕੁ ਸਾਲ ਹੋ ਗਏ ਗਏ ਨੂੰ ਜੀ।
ਜੀ।
ਅਤੇ ਇੱਥੇ ਬਰੈਂਪਟਨ ਸ਼ਹਿਰ 'ਚ ਰਹਿੰਦੇ ਹਾਂ ਆਪਾਂ, ਅਤੇ ਮਿਹਨਤ ਮਿਹਨਤ ਕਰਨ ਗਏ ਸੀ, ਮਿਹਨਤ ਕੀਤੀ ਆ ਭਾਜੀ।
ਹੂੰ।
ਅਤੇ ਮਿਹਨਤ ਕੀਤੀ ਪਰ ਪਰ ਪਿਛਲੀ ਬੰਦੇ ਨੂੰ ਬਾਈ ਜਿੱਥੋਂ ਬੰਦਾ ਜੰਮਿਆ ਪਲਿਆ ਹੋਵੇ ਹੈ ਨਾ, ਇੱਥੇ ਖੇਡੇ ਹੋਈਏ, ਉਹ ਹਮੇਸ਼ਾ ਬੰਦੇ ਦੇ ਦਿਮਾਗ ਦੇ ਵਿੱਚ ਗੱਲ ਚੱਲਦੀ ਰਹਿੰਦੀ।
ਹੂੰ।
ਹਰੇਕ ਜਿੰਨੇ ਬਾਹਰ ਐਨ ਆਰ ਆਈ ਬੰਦੇ ਆ ਨਾ, ਉਹ ਸਾਰੇ ਚਿੰਤਤ ਆ ਭਾਜੀ।
ਹੂੰ। ਹੂੰ।
ਅਤੇ ਉਹ ਸਾਰੇ ਚਿੰਤਤ ਆ, ਬੜੀ ਉਹਨਾਂ ਨੂੰ ਆਪਣੇ ਪਿੰਡ ਦੀ ਚਿੰਤਾ ਆ।
ਹੂੰ।
ਅਤੇ ਆਪਣੇ ਮੰਨ ਲਓ ਪਿੰਡ ਬਾਰੇ, ਪੰਜਾਬੀਆਂ ਬਾਰੇ, ਪੰਜਾਬ ਬਾਰੇ ਹਮੇਸ਼ਾ ਬੰਦੇ ਐਨ ਆਰ ਆਈ ਸੋਚਦੇ ਸੋਚ ਜਿਹੜਾ ਪਿੰਡੋਂ ਮੁੰਡਾ ਬਾਹਰ ਚਲ ਜਾਂਦਾ, ਉਹਨੂੰ ਹਮੇਸ਼ਾ ਦਿਮਾਗ ਬੰਦਾ ਪਿੰਡ 'ਚ ਹੀ ਰਹਿੰਦਾ।
ਹੂੰ।
ਜਦੋਂ ਵੀ
ਐਨ ਆਰ ਆਈਆਂ ਨੂੰ ਸਭ ਤੋਂ ਵੱਡੀ ਚਿੰਤਾ ਕੀ ਸਤਾਉਂਦੀ ਪੰਜਾਬ ਨੂੰ ਲੈ ਕੇ? ਕਿਉਂਕਿ ਸਰਕਾਰਾਂ ਤਾਂ ਇੱਥੇ ਵਾਅਦੇ ਕਰਦੀਆਂ ਨੇ ਕਿ ਰੰਗਲਾ ਪੰਜਾਬ ਅਸੀਂ ਬਣਾਤਾ। ਐਨ ਆਰ ਆਈ ਕੀ ਸੋਚਦਾ ਕਿ ਪੰਜਾਬ ਨੂੰ ਲੈ ਕੇ ਕਿਸ ਗੱਲ ਤੋਂ ਚਿੰਤਤ ਹੈ?
ਭਾਈ ਜ਼ਿਆਦਾ ਐਨ ਆਰ ਆਈ ਉੱਥੇ ਬੰਦੇ ਜਿੰਨੇ ਵੀ ਬੰਦੇ ਹੈਗੇ ਆ, ਇੱਕ ਤਾਂ ਉਹੀ ਸੋਚਦੇ ਆ ਵੀ ਆਪਾਂ ਵੀ ਜਿਹੜੀ ਉਹ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਬਾਈ ਇਸ ਟਾਈਮ ਇੱਥੇ ਨਸ਼ੇ ਦੀ ਆ।
ਹੂੰ।
ਤੁਸੀਂ ਕਿੰਨੇ ਬੰਦੇ ਮਾਵਾਂ ਕੁਰਲਾਉਂਦੀਆਂ, ਤੁਸੀਂ ਵੀਡੀਓ ਕਿੰਨੀਆਂ ਦੇਖਦੇ ਆ, ਆਪਾਂ ਉੱਥੇ ਦੇਖਦੇ ਹਾਂ, ਫਿਰ ਆਪਾਂ ਉੱਥੇ ਦੇਖਦੇ ਹਾਂ ਯਾਰ ਵੀ ਇੰਨਾ ਇੱਦਾਂ ਕਿਉਂ ਹੋ ਗਿਆ।
ਹੂੰ। ਹੂੰ।
ਅਤੇ ਉਹ ਚਲੋ ਸਰਕਾਰਾਂ ਦਾ ਵੀ ਆਪਾਂ ਕਹਿ ਨਹੀਂ ਸਕਦੇ, ਇਹ ਤਾਂ ਭਾਈ ਬੰਦਾ ਮੈਂਟਲੀ ਇੰਨਾ ਸਟਰੋਂਗ ਹੋਣਾ ਚਾਹੀਦਾ। ਨਸ਼ਾ ਤਾਂ ਵਰਲਡ ਵਾਈਡ ਦੀ ਪ੍ਰੋਬਲਮ ਆ, ਸਾਰੇ ਪਾਸੇ ਹੀ ਆ।
ਹੂੰ।
ਤੁਸੀਂ ਮੈਂਟਲੀ ਬੰਦੇ ਨੂੰ ਇੰਨਾ ਕੁ ਸਟਰੋਂਗ ਹੋਣਾ ਚਾਹੀਦਾ ਕਿ ਨਸ਼ਾ ਕੋਲ ਪਿਆ ਤਾਂ ਪੀਂਦਾ ਤਾਂ ਉਹ ਪੀਂਦਾ ਰਹੇ। ਤੁਸੀਂ ਮੈਂਟਲੀ ਇੰਨੇ ਸਟਰੋਂਗ ਹੋਵੋ ਕਿ ਤੁਹਾਨੂੰ ਨਸ਼ੇ ਦੀ ਮੰਨ ਲਓ ਕੋਲ ਪਿਆ ਬੰਦਾ ਖਾਂਦਾ ਪੀਂਦਾ, ਤੁਸੀਂ ਅਸੀਂ ਅਸੀਂ ਵੀ ਭਾਈ ਮੰਨ ਲਓ ਇੱਥੋਂ ਗਏ ਹਾਂ, ਸਾਡੇ ਨਾਲ ਦੇ ਕਈ ਬੰਦੇ ਖਾਂਦੇ ਪੀਂਦੇ ਹੁੰਦੇ ਸੀ, ਪਰ ਆਪਾਂ ਮੈਂਟਲੀ ਇੰਨੇ ਕੁ ਸਟਰੋਂਗ ਸੀਗੇ, ਮਤਲਬ ਹੀ ਨਹੀਂ ਸੀ, ਕਿਉਂਕਿ ਦੇਖਿਆ ਸੀ ਵੀ ਮਾੜਾ ਟਾਈਮ ਆਪਾਂ ਬਹੁਤ ਦੇਖਿਆ, ਸਟਰਗਲ ਕਰਨੀ ਆ, ਇੱਕ ਮੁਕਾਮ 'ਤੇ ਪਹੁੰਚਣਾ ਆ, ਇੱਕ ਟੀਚਾ ਆ।
ਹੂੰ। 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 ਹੂੰ।
ਅਤੇ ਉਹ ਬੰਦੇ ਦੇ ਦਿਮਾਗ ਦੇ ਵਿੱਚ ਹਮੇਸ਼ਾ ਗੱਲ ਹੁੰਦੀ ਆ, ਪਰ ਉਹਦਾ ਆਪਾਂ ਨੂੰ ਕੋਈ ਨਾ ਕੋਈ ਆਪਾਂ ਨੂੰ ਕੋਈ ਗਾਈਡ ਕਰਨ ਵਾਲਾ ਜ਼ਰੂਰੀ ਚਾਹੀਦਾ।
ਹੂੰ। ਹੂੰ। ਤੁਹਾਨੂੰ ਤੁਹਾਨੂੰ ਕਿਹੜੀ ਗੱਲ ਪਰੇਸ਼ਾਨ ਕਰਦੀ ਹੈ ਔਰ ਤੁਸੀਂ ਕੀ ਵਿਜ਼ਨ ਲੈ ਕੇ ਹੁਣ ਆਏ ਹੋ ਪੰਜਾਬ?
ਪਰੇਸ਼ਾਨ ਭਾਅ ਜੀ ਮੇਰਾ ਇੱਦਾਂ ਮੈਨੂੰ ਮੈਂ ਇੱਕ ਮੈਂ ਆਪਣੇ ਪਿਛਲੀ Interview 'ਚ ਵੀ ਇੱਕ ਮੈਂ ਦੱਸਿਆ ਸੀਗਾ, ਅਤੇ ਉਹਦੇ ਵਿੱਚ ਇੱਦਾਂ ਸੀ ਭਾਅ ਜੀ ਵੀ ਜਾਂ ਤਾਂ ਮੈਂ ਉਸ ਭੀੜ ਦਾ ਹਿੱਸਾ ਬਣਦਾ ਜਿੱਦਾਂ ਲਾਈਫ ਚੱਲੀ ਜਾਂਦੀ ਆ, ਜਾਂ ਤਾਂ ਉੱਦਾਂ ਹੀ ਚੱਲੀ ਜਾਵੇ, ਮੈਂ ਕੀ ਲੈਣਾ ਦੇਣਾ, ਮੇਰੇ ਵੱਲੋਂ ਜੋ ਮਰਜ਼ੀ ਕਰੇ, ਮੇਰੇ ਵੱਲੋਂ ਕੋਈ ਬੰਦਾ ਕੋਈ ਮਰੇ, ਮੇਰੇ ਵੱਲੋਂ ਕੋਈ ਜੀਵੇ, ਮੈਂ ਕੀ ਲੈਣਾ ਦੇਣਾ।
ਹੂੰ। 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 ਹੂੰ।
ਬਟ ਇੱਕ ਹੁੰਦਾ ਵੀ ਆਪਣੀ ਕੌਮ ਲਈ ਆਪਾਂ ਕੁਛ ਕਰੀਏ, ਸੋ ਇਹ ਪਤਾ ਨਹੀਂ ਬਾਈ ਤਿੰਨ ਚਾਰ ਮਹੀਨੇ ਤੋਂ ਮੇਰਾ ਦਿਮਾਗ ਬਹੁਤ ਜ਼ਿਆਦਾ, ਦੋ ਸਾਲ ਤੋਂ ਇੱਕ ਚੀਜ਼ ਮੈਨੂੰ ਪਰੇਸ਼ਾਨ ਕਰਦੀ ਸੀ ਵੀ ਜਿਹਨਾਂ ਨੂੰ ਛੋਟੇ ਛੋਟੇ ਮੈਂ ਉੱਥੇ ਇੰਡੀਆ ਖੇਡਣ ਲਾ ਕੇ ਗਿਆ ਸੀ ਪਿੰਡ 'ਚ, ਉਹ ਕਈ ਬੰਦੇ ਉਹਨਾਂ 'ਚੋਂ ਨਸ਼ੇ 'ਚ ਪੈ ਗਏ।
ਹੂੰ
ਉਹ ਜਦੋਂ ਫਿਰ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਵੀ ਉਹ ਕਿੱਥੇ ਗਏ, ਉਹ ਕਹਿੰਦੇ ਬਾਈ ਉਹ ਤਾਂ ਨਸ਼ਾ ਕਰਦੇ ਆ।
ਹੂੰ ਹੂੰ
ਸੋ ਉਹ ਚੀਜ਼ ਬੰਦੇ ਨੂੰ ਮੈਨੂੰ ਫਿਰ ਮੈਂ ਜਦੋਂ ਵਾਪਸ ਇੱਥੇ ਕੈਨੇਡਾ ਗਿਆ, ਉਹ ਮੈਨੂੰ ਪਰੇਸ਼ਾਨ ਕਰਦੀ ਰਹੀ ਬਹੁਤ ਜ਼ਿਆਦਾ ਚੀਜ਼ ਵੀ ਯਾਰ ਕਰੀਏ ਕਰੀਏ ਹੈ ਨਾ ਕੁਛ ਕਰੀਏ।
ਹੂੰ ਅੱਛਾ। ਹੂੰ
ਫਿਰ ਮੈਂ ਦੋ ਚੌਂ ਬੰਦਿਆਂ ਨਾਲ ਗੱਲ ਵੀ ਕੀਤੀ, ਉਹ ਕਹਿੰਦੇ ਆਪਾਂ ਕੀ ਲੈਣਾ ਦੇਣਾ, ਉਹਨਾਂ ਨੇ ਨਹੀਂ ਸੁਧਰਨਾ।
ਹੂੰ
ਚਲੋ ਠੀਕ ਆ, ਬਟ ਜੇ ਉਹਨਾਂ ਨੇ ਨਹੀਂ ਸੁਧਰਨਾ, ਮੈਂ ਇਹ ਚੀਜ਼ ਚਾਹੁੰਦਾ ਵੀ ਜਿੰਨਾ ਚਲੋ ਹੋ ਸਕਦਾ ਆਪਾਂ ਕਰਾਂਗੇ ਉਹਨਾਂ ਲਈ ਵੀ, ਪਰ ਜਿਹੜੇ ਬੰਦੇ ਨਵੇਂ, ਕਿਉਂਕਿ ਉਹਨਾਂ ਨਾਲ ਜਿੱਦਾਂ ਦਾ ਬੰਦੇ ਦੀ ਭਾਜੀ ਸਰਕਲ ਹੋਵੇ ਹੈ ਨਾ, ਉੱਦਾਂ ਦਾ ਬੰਦੇ ਨੂੰ ਨਾਲ ਕੁਦਰਤੀ ਗੱਲ ਹੈ ਉਹ ਬੰਦਾ ਉਸ ਸਰਕਲ 'ਚ ਚੱਲੀ ਜਾਂਦਾ।
ਹੂੰ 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 ਹਾਂ
ਆਪਾਂ ਚਾਹੁੰਦੇ ਹਾਂ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਨਾ, ਐਟਲੀਸਟ ਜਿਹੜੀ ਉਹ ਤਾਂ ਚਲੋ ਲੱਗੇ ਆ, ਆਪਾਂ ਚਲੋ ਉਹਨਾਂ ਨੂੰ ਵੀ ਕੋਸ਼ਿਸ਼ ਕਰਾਂਗੇ ਸੌ ਪਰਸੈਂਟ ਜਿੰਨਾ ਹੋ ਸਕਦਾ ਆ ਆਪਾਂ ਕੱਢਾਂਗੇ ਉਹਨਾਂ ਨੂੰ ਵੀ, ਪਰ ਜਿਹੜੇ ਬੰਦੇ ਨ ਨਵੀਂ ਜਨਰੇਸ਼ਨ ਆ, ਆਪਾਂ ਉਹ ਚਾਹੁੰਦੇ ਹਾਂ ਵੀ ਉਹ ਨਾ ਜਾਣ ਉਸ ਰਸਤੇ 'ਤੇ।
ਹੂੰ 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 ਹੂੰ
ਉਹਦੇ ਲਈ ਆਪਾਂ ਨੂੰ ਰਸਤੇ 'ਤੇ ਉਹਨਾਂ ਨੂੰ ਭਾਈ ਖੇਡਾਂ ਨਾਲ ਜੋੜਨਾ ਪੈਣਾ, ਤਾਂ ਜੋ ਮੈਂਟਲੀ ਸਟਰੋਂਗ ਹੋਣ, ਆਪਣਾ ਕੰਮ ਕਾਰ ਕਰ ਸਕਣ।
ਹੂੰ ਠੀਕ ਹੈ।
ਤੋ ਜਿਹੜਾ ਪਲੇਅਰ ਹੁੰਦਾ ਭਾਜੀ ਅਤੇ ਜਿਹੜਾ ਨੋਰਮਲ ਬੰਦਾ ਹੁੰਦਾ ਨਾ ਲਾਈਫ, ਉਹਦਾ ਬਹੁਤ ਫਰਕ ਹੁੰਦਾ। ਅਤੇ ਪਲੇਅਰਾਂ ਨੂੰ ਪਲੇਅਰਾਂ ਨੂੰ ਜ਼ਿਆਦਾ ਪਤਾ ਹੁੰਦਾ ਆ।
ਹੂੰ ਹਾਂ
ਤੁਸੀਂ ਕਬੱਡੀ ਵਾਲੇ ਨੂੰ ਲਾ ਲਓ, ਹੋਰ ਆਪਣੇ ਕਿੰਨੀਆਂ ਮੰਨ ਲਓ ਖੇਡਾਂ ਹੈਗੀਆਂ, ਉਹ ਬਹੁਤ ਭਾਈ ਫਰਕ ਹੁੰਦਾ ਪਲੇਅਰ ਦੇ ਵਿੱਚ ਅਤੇ ਨੋਰਮਲ ਬੰਦੇ ਵਿੱਚ।
ਹਾਂ ਹੂੰ ਹੂੰ
ਇਸ ਕਰਕੇ ਆਪਣੇ ਨਿਆਣੇ ਆ ਨਿੱਕੇ ਨਿੱਕੇ, ਉਹ ਗਰਾਊਂਡਾਂ 'ਚ ਨਹੀਂ ਭੇਜਦੇ ਉਹਨਾਂ ਨੂੰ, ਹੈ ਨਾ।
ਹੂੰ
ਉਹਨਾਂ ਨੂੰ ਗਰਾਊਂਡਾਂ 'ਚ ਭੇਜਣਾ ਚਾਹੀਦਾ ਤਾਂ ਜੋ ਨਿਆਣਿਆਂ ਨਾਲ ਵਧੇ ਫੁੱਲੇ, ਸਰੀਰ ਉਹਨਾਂ ਦਾ ਵਧੇ ਫੁੱਲੇ।
ਹੂੰ
ਫਿਰ ਉਹਨਾਂ ਨੂੰ ਇੱਕ ਕੋਚ ਹੇਠ ਜ਼ਰੂਰ ਜਾਣਾ ਚਾਹੀਦਾ ਕੋਈ ਨਾ ਕੋਈ।
ਹੂੰ
ਜੇ ਕੋਚ ਕੋਚ ਦੇ ਹੇਠ ਨਹੀਂ ਜਾਣਾ ਤਾਂ ਪਿੰਡ ਦੇ ਕੋਈ ਸੀਨੀਅਰ ਪਲੇਅਰ ਹੁੰਦੇ ਆ, ਉਹਨਾਂ ਦੀ ਗਾਈਡ ਹੇਠ ਜਾਣਾ ਚਾਹੀਦਾ, ਜਿਹੜੇ ਵਧੀਆ ਬੰਦੇ ਆ, ਤਾਂ ਜੋ ਆਪਣੇ ਉਹ ਆਪਣੇ ਮੈਂਟਲੀ ਸਟਰੋਂਗ ਹੋ ਸਕਣ ਤਾਂ ਉਹ ਆਪਣੀ ਜ਼ਿੰਦਗੀ ਦਾ ਜੋ ਵੀ ਸੰਘਰਸ਼ ਉਹਨਾਂ ਨੇ ਕਰਨਾ, ਕਿਸੇ ਕੰਮ 'ਚ ਜਾਣਾ, ਕਿਸੇ ਨੌਕਰੀ 'ਚ ਜਾਣਾ, ਜੋ ਵੀ ਕਿਸੇ ਨੇ ਜਾਣਾ ਚਾਹੁੰਦਾ ਉਹ, ਕਿਉਂਕਿ ਪਲੇਅਰ ਹੋਣਾ ਬਹੁਤ ਜ਼ਰੂਰੀ ਆ ਜੇ ਲਾਈਫ 'ਚ ਕੁਛ ਬਣਨਾ।
ਹੂੰ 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 ਬੜੀ ਚੰਗੀ ਗੱਲ ਹੈ।
ਜੇ ਮੰਨ ਲਓ, ਹਾਂਜੀ। ਹਾਂਜੀ।
ਮੈਂ ਚਾਹੁੰਦਾ ਕਿ ਤੁਸੀਂ ਦੱਸੋ ਕਿ ਤੁਹਾਡੇ ਕੋਲ ਇਸ ਚੀਜ਼ ਨੂੰ ਲੈ ਕੇ ਕੀ ਪਲਾਨ ਹੈ, ਤੁਸੀਂ ਆਪਣੇ ਪਿੰਡਾਂ ਤੋਂ ਸ਼ੁਰੂਆਤ ਕਰਨਾ ਚਾਹੁੰਦੇ ਹੋ, ਕਿਵੇਂ ਤੁਸੀਂ ਇਹ ਸ਼ੁਰੂਆਤ ਕਰਨਾ ਚਾਹੁੰਦੇ ਹੋ, ਕੀ ਰੋਡ ਮੈਪ ਕੀ ਹੈ ਤੁਹਾਡੇ ਕੋਲ?
ਰੋਡ ਮੈਪ ਭਾਈ ਇੱਦਾਂ ਭਾਈ, ਇੱਕ ਤਾਂ ਮੈਂ ਆਪਣੇ ਏਰੀਏ ਦੇ ਵਿੱਚ ਸਕੂਲਾਂ 'ਚ ਜਾਊਂਗਾ, ਮੇਰੇ ਕੋਲ ਫਰਵਰੀ ਐਂਡ ਤੱਕ ਇੱਥੇ ਮੈਂ ਹੈਗਾ, ਜਿੰਨੇ ਕੁ ਮੇਰੇ ਤੋਂ ਸਕੂਲ ਕਵ ਕਵਰ ਕਰ ਹੋਏ ਮੈਂ ਕਰੂੰਗਾ।
ਜੀ। ਹੂੰ ਠੀਕ ਹੈ।
ਬਾਕੀ ਮੈਂ ਗਰਮੀਆਂ ਨੂੰ ਵੀ ਆਉਣਾ, ਮੈਂ ਦਰੱਖਤਾਂ 'ਤੇ ਵੀ ਕੰਮ ਕਰ ਰਿਹਾ ਇੱਥੇ, ਮੈਂ ਦਰੱਖਤ ਵੀ ਆਣ ਕੇ ਗਰਮੀਆਂ ਨੂੰ ਵੀ ਇੱਕ ਗੇੜਾ ਮਾਰਨਾ।
ਠੀਕ ਹੈ।
ਸੋ ਜਿੰਨੇ ਵੀ ਮੇਰੇ ਏਰੀਏ ਦੇ ਵਿੱਚ ਹੋਰ ਬੰਦੇ ਵੀ ਐਨ ਆਰ ਆਈ ਮੈਂ ਜੋੜੂੰਗਾ, ਸੋ ਉਹ ਆਪਣੇ ਆਪਣੇ ਏਰੀਏ ਨੂੰ ਆਪਣੇ ਸਾਂਭਣ।
ਹੂੰ ਹੂੰ
ਸੋ ਇਹ ਟੀਮ ਬਣਾਵਾਂਗੇ ਵੱਡੀ, ਪਰ ਉਹਦੇ ਵਿੱਚ ਟੀਮ ਇਹ ਇਹ ਆ ਵੀ ਕੋਈ ਪੈਸਾ ਇਕੱਠਾ ਕਰਨ ਦਾ ਮੇਰਾ ਮਕਸਦ ਨਹੀਂ ਹੈਗਾ।
ਹੂੰ ਹੂੰ ਹੂੰ
ਇਹ ਬੰਦੇ ਜਾਣੀ ਬਹੁਤ ਇਹ ਚੀਜ਼ਾਂ ਦਾ ਮੈਂ ਇੱਥੇ ਦੇਖਦਾ ਵੀ ਕਈ ਬੰਦਾ ਇਹ ਇਹ ਕੰਮ 'ਚ ਪਏ ਆ ਹੈ ਨਾ, ਪੈਸਾ ਇਕੱਠਾ ਕਰ।
ਹੂੰ
ਮੇਰਾ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ, ਮੈਂ ਜੋ ਕਰੂੰਗਾ ਮੈਂ ਆਪਣੇ ਲੈਵਲ 'ਤੇ ਕਰੂੰਗਾ, ਜਾਂ ਮੇਰੇ ਜੋ ਵੀ ਮੇਰਾ ਦੋ ਚਾਰ ਫਰੈਂਡ ਸਰਕਲ ਆ ਉਹ ਅਸੀਂ ਆਪਣੇ ਸਰਕਲ 'ਚ ਕਰਾਂਗੇ।
ਹੂੰ ਹੂੰ ਠੀਕ ਹੈ। ਠੀਕ ਹੈ।
ਬਾਕੀ ਜਿਹੜਾ ਨੇ ਉਹ ਆਪਣੇ ਆਪਣੇ ਆਪ ਨੂੰ ਦੱਸਾਂਗੇ ਵੀ ਆਪਣੇ ਆਪਣੇ ਪਿੰਡ ਲੈਵਲ ਤੋਂ ਤੁਸੀਂ ਕੀ ਕੁਛ ਕਰਨਾ, ਨਿਆਣਿਆਂ ਨੂੰ ਕਿੱਦਾਂ ਆਪਾਂ, ਕਿਉਂਕਿ ਭਾਅ ਜੀ ਜੇ ਨਾ ਕੀਤਾ ਇੱਕ ਦਿਨ ਆਪਣੇ ਵੀ ਜਿਹੜੇ ਨਿਆਣੇ ਨਿੱਕੇ ਹੋਣੇ ਆ ਉਸ ਪੀੜ੍ਹੀ ਦੇ ਵਿੱਚ ਆਪਾਂ ਵੀ ਆਪਣੇ ਵੀ ਰਿਸ਼ਤੇਦਾਰਾਂ ਨੇ, ਭੈਣਾਂ ਭਰਾਵਾਂ ਨੇ ਉਸ ਮੰਨ ਲਓ ਉਹਨਾਂ ਦੇ ਨਾਲ ਹੀ ਜਾਣਾ ਆ ਜਿਹੜੇ ਕੀ ਜਾਣਾ, ਮੰਨ ਲਓ ਜਿਹੜੇ ਵੀ ਨਸ਼ੇ ਪੱਤੇ 'ਚ ਪਏ ਆ।
ਹੂੰ ਹੂੰ ਹੂੰ
ਜੇ ਤਾਂ ਆਪਾਂ ਸਿਹਤ ਚੰਗੀ ਦੇਣੀ ਹੈ ਨਿਆਣੇ ਨੂੰ, ਉਹਨਾਂ ਨੇ ਚੰਗੇ ਪਾਸੇ ਜਾਣਾ ਆ। ਜੇ ਉਹਨਾਂ ਨੂੰ ਸਿਹਤ ਹੀ ਮਾੜੀ, ਆਪਾਂ ਚਾਹੁੰਦੇ ਆ ਵੀ ਭਾਈ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਇੰਨੇ ਕੁ ਸਟਰੋਂਗ ਬਣਾ ਦਈਏ ਵੀ ਨਸ਼ਾ ਜਿੱਦਾਂ ਮਰਜ਼ੀ ਆਉਂਦਾ ਰਹੇ, ਆਪਾਂ ਨੂੰ ਡਿਮਾਂਡ ਤੇ ਕੰਮ ਕਰਨ ਦੀ ਲੋੜ ਆ। ਨਸ਼ਾ ਪਿਆ ਰਵੇ, ਵਿਕਦਾ ਰਵੇ, ਕਿਸੇ ਨੇ ਜਾਣਾ ਨਹੀਂ ਲੈਣਾ, ਆਪ ਹੀ ਹਟ ਜੂਗਾ। ਸਾਰੇ ਲੋਕੀ ਇੱਥੇ ਜਿੰਨੇ ਵਰਕ ਕਰ ਰਹੇ ਆ ਨਾ, ਨਸ਼ਾ ਕੋਈ ਕਹੀ ਜਾਂਦਾ ਯਾਰ ਨਸ਼ਾ ਆ ਗਿਆ, ਸਰਕਾਰਾਂ ਤੇ ਇਲਜ਼ਾਮ ਲਾਈ ਜਾਂਦੇ ਆ, ਉਹ ਫਲਾਨੀ ਸਰਕਾਰ ਆ ਗਈ ਉਹਨਾਂ ਨੂੰ ਕਹੀ ਜਾਂਦੇ ਆ। ਯਾਰ ਆਪਾਂ ਨੂੰ ਭਾਈ ਗਰਾਊਂਡ ਲੈਵਲ ਤੇ ਕੰਮ ਕਰਨ ਦੀ ਲੋੜ ਆ। ਬਹੁਤ ਆਪਾਂ ਰੌਲਾ ਪਾ ਲਿਆ ਇੱਕ ਦੂਜੇ ਤੇ, ਤੁਸੀਂ ਨਸ਼ਾ ਲੈ ਆਂਦੇ ਆ, ਫਲਾਨਿਆਂ ਤੂੰ ਲੈ ਆਂਦਾ। ਆਪਾਂ ਨੂੰ ਉਸ ਚੀਜ਼ ਤੇ ਨਹੀਂ ਕੰਮ ਕਰਨਾ, ਆਪਾਂ ਨੂੰ ਗਰਾਊਂਡ ਲੈਵਲ ਤੇ ਕੰਮ ਕਰਨ ਦੀ ਲੋੜ ਆ। ਬਹੁਤ ਆਪਾਂ ਦੇਖ ਲਿਆ ਭਾਈ ਬੰਦਿਆਂ ਨੂੰ ਰੌਲਾ ਪਾਉਂਦਿਆਂ ਨੂੰ, ਸੋ ਆਪਾਂ ਨੂੰ ਗਰਾਊਂਡ ਲੈਵਲ ਤੇ ਕੰਮ ਕਰਨਾ, ਆਪਾਂ ਕੰਮ ਕਰਕੇ ਦਿਖਾਵਾਂਗੇ। ਆਪਣਾ ਮਹਾਰਾਜ ਨੇ ਇੱਕ ਵਾਰੀ ਵਾਰੀ ਜ਼ਿੰਦਗੀ ਦਿੱਤੀ ਆ, ਸੋ ਆਪਾਂ ਚਾਹੁੰਦੇ ਆ ਵੀ ਆਪਾਂ ਵਧੀਆ ਯਾਰ ਕੌਮ ਲਈ ਕੁਛ ਨਾ ਕੁਛ ਕਰਕੇ ਜਾਈਏ। ਸੋ ਇਦਾਂ ਦੇ ਨੌਜਵਾਨ ਆਉਣੇ ਬਹੁਤ ਜ਼ਰੂਰੀ ਆ ਅੱਗੇ। ਸੋਚ ਹਰੇਕ ਬੰਦੇ ਦੀ ਹੁੰਦੀ ਭਾਜੀ, ਸੋਚ ਫੇਰ ਹੀ ਆਉਂਦੀ ਜਦੋਂ ਤੁਸੀਂ ਗਰਾਊਂਡ ਲੈਵਲ ਤੋਂ ਭਾਜੀ ਧੱਕੇ ਖਾਦੇ ਹੋਣ, ਮਾਰਾਂ ਖਾਧੀਆਂ ਹੋਣ। ਦੀਵਿਆਂ ਦੀ ਲਾਈਟ ਨਾਲ ਹੀ ਪੜ੍ਹੇ ਆ ਭਾਜੀ। ਬੋਰੇ ਬੋਰੇ ਜਿਹੜੇ ਹੁੰਦੇ ਸੀ ਆਪਣੇ ਖਾਦ ਵਾਲੇ, ਉਹਨਾਂ ਦੇ ਝੋਲੇ ਸਾਡੀ ਮਾਤਾ ਸਮਾ ਕੇ ਸਾਨੂੰ ਪ੍ਰਾਇਮਰੀ ਸਕੂਲੇ ਭੇਜਦੀ ਰਹੀ ਹੈ ਨਾ। ਇੰਨਾ ਮਾੜਾ ਟਾਈਮ ਦੇਖਿਆ ਹੋਣ ਦੇ ਬਾਵਜੂਦ ਕਿੱਦਾਂ ਬੰਦਾ ਨਸ਼ਾ ਖਾ ਲੂਗਾ ਭਾਜੀ? ਕਿਉਂਕਿ ਫਿਰ ਕੋਚਾਂ ਦੀ ਮਾਰ ਹੇਠ ਆਪਾਂ ਇੰਨੇ ਕੁ ਸਟਰੋਂਗ ਹੋ ਗਏ ਆ। ਧੁੱਪੇ ਦਸ ਗਿਆਰਾਂ ਵਜੇ ਜਦੋਂ ਆਪਣੀ ਪੂਰੀ ਗਰਮੀ ਹੁੰਦੀ, ਉਸ ਨੂੰ ਪ੍ਰੈਕਟਿਸ ਕਰਨੀ ਹੈ ਨਾ, ਉਹ ਬੰਦਾ ਰੜ ਹੀ ਇੰਨਾ ਜਾਂਦਾ ਭਾਜੀ, ਬੰਦੇ ਨੂੰ ਮਾਈਂਡ ਸੈਟ ਹੀ ਇੰਨਾ ਹੁੰਦਾ, ਬੰਦਾ ਕੁਝ ਵੀ ਕਰ ਸਕਦਾ।
ਬਿਲਕੁਲ ਠੀਕ ਗੱਲ ਹੈ। ਜਦੋਂ ਬੇ ਨਸ਼ੇ ਦੀ ਗੱਲ ਹੁੰਦੀ ਹੈ ਕਿ ਇਹਦੇ ਕਾਰਨ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਸਭ ਤੋਂ ਵੱਡਾ ਕਾਰਨ ਇਹਦਾ ਬੇਰੁਜ਼ਗਾਰੀ ਵੀ ਆਉਂਦਾ ਨੌਜਵਾਨਾਂ ਦੇ ਕੋਲ ਰੁਜ਼ਗਾਰ ਨਹੀਂ ਹੈਗਾ, ਕੋਈ ਰਾਹ ਦਸੇਰਾ ਨਹੀਂ ਉਹਨਾਂ ਦਾ ਬਣ ਪਾ ਰਿਹਾ।
ਜੀ।
ਇਹਨੂੰ ਲੈ ਕੇ ਤੁਸੀਂ ਕੀ ਕਰ ਰਹੇ ਹੋ?
ਇਹਦੇ ਲਈ ਭਾਜੀ ਇਦਾਂ, ਇਹਦੇ ਲਈ ਆਪਾਂ ਰੋਡ ਮੈਪ ਹੌਲੀ ਹੌਲੀ ਸੈੱਟ ਕਰ ਰਹੇ ਹਾਂ ਇਹਦੇ ਲਈ ਇਦਾਂ ਭਾਜੀ ਵੀ ਦਸਵੀਂ ਦੇ ਵਿੱਚ ਜਦੋਂ ਬੰਦਾ ਨਿਕਲਦਾ, ਉਹਨੂੰ ਉਹਦੇ ਕੋਲ ਪਲਾਨ ਨਹੀਂ ਹੈਗਾ।
ਜੀ। ਹੂੰ।
ਹੁਣ ਸਰਕਾਰੀ ਨੌਕਰੀ ਬੰਦਾ ਕਹਿੰਦਾ ਵੀ ਆਪਣੇ ਚਾਲੀ ਜਾਂ ਪੰਜਾਹ ਸਾਲ ਦੀ ਸਰਕਾਰੀ ਨੌਕਰੀ ਆ, ਹਨਾ, ਵੀ ਉਹ ਚਾਲੀ ਪੰਜਾਹ ਸਾਲ ਦੀ ਸਰਕਾਰ ਨੂੰ ਦੇ ਦੇਣੇ। ਸਾਰੇ ਨਾਲ ਆਪਣੇ ਇੱਥੇ ਇਹ ਆ ਵੀ ਸਰਕਾਰੀ ਨੌਕਰੀ ਵਾਲਾ ਜੀ ਸਾਨੂੰ ਬੰਦਾ ਚਾਹੀਦਾ, ਕੋਈ ਵਿਆਹ ਸ਼ਾਦੀ ਲਈ ਲਾ ਲਓ ਵੀ ਸਰਕਾਰੀ ਨੌਕਰੀ ਵਾਲਾ ਬੰਦਾ ਚਾਹੀਦਾ। ਸਰਕਾਰੀ ਨੌਕਰੀ ਭਾਜੀ ਕੀ ਕਰਨਾ, ਸਿਰਫ ਚਾਲੀ ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਈਆ। ਲੋਕੀ ਤੁਸੀਂ ਆਪਣਾ ਬਿਜ਼ਨਸ ਸੈੱਟ ਕਰੋ, ਪੰਜਾਹ ਸੱਠ ਹਜ਼ਾਰ ਰੁਪਈਆ ਦਿਨ ਦਾ ਕਮਾ ਸਕਦੇ ਹੋ। ਤੁਸੀਂ ਪੰਜਾਹ ਪੰਜਾਹ ਸੱਠ ਹਜ਼ਾਰ ਰੁਪਈਆ ਮਹੀਨੇ ਲਈ ਕਿਸੇ ਲਈ ਗੁਲਾਮੀ ਆਪਣੀ ਸੱਠ ਸਾਲ ਦੇ ਦੇਣੇ, ਤੁਸੀਂ ਆਪਣਾ ਕੰਮ ਕਿਉਂ ਨਹੀਂ ਸ਼ੁਰੂ ਕਰਦੇ?
ਤੁਹਾਨੂੰ ਲੱਗਦਾ ਕਿ ਇਸ ਚੀਜ਼ ਨੇ ਵੀ ਨੌਜਵਾਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ?
ਬਿਲਕੁਲ ਭਾਜੀ, ਇਹ ਗੱਲ ਹੰਡਰਡ ਪਰਸੈਂਟ ਆ, ਕਿਉਂਕਿ ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਗਾਈਡ ਨਹੀਂ ਕੀਤਾ, ਕਿਉਂਕਿ ਉਹ ਚੀਜ਼ ਉਹਨਾਂ ਦੇ ਘਰਦਿਆਂ ਨੂੰ ਨਹੀਂ ਪਤਾ। ਉਹ ਉਹਨਾਂ ਦੇ ਘਰਦੇ ਨੂੰ ਨਹੀਂ ਇਸ ਚੀਜ਼ ਦਾ ਪਤਾ ਵੀ ਆਪਾਂ ਆਪਣੇ ਨਿਆਣੇ ਨੂੰ ਬਿਜ਼ਨਸ 'ਚ ਪਾਈਏ। ਗਾਂਹ ਪਰ ਈ ਆਈ ਦਾ ਜ਼ਮਾਨਾ ਆ ਜਾਣਾ, ਕੰਮ ਸਾਰਾ ਕੁਝ ਆਪਣੀ ਈ ਆਈ ਨੇ ਆਪਣੇ ਜਿੰਨੇ ਕੰਪਿਊਟਰਾਈਜ਼ ਹੋਣਾ ਸਾਂਭ ਲੈਣਾ। ਗਾਂਹ ਪਰ ਜਿਹੜਾ ਹੱਥੀਂ ਗੁਣ ਬੰਦੇ ਕੋਲ ਹੋਊਗਾ ਉਹੀ ਸਰਵਾਈਵ ਕਰੂਗਾ ਆਉਣ ਵਾਲੇ ਵੀਹਾਂ ਸਾਲਾਂ 'ਚ।
ਜਿਵੇਂ ਸਰਕਾਰੀ ਨੌਕਰੀ ਬਾਰੇ ਕਿਹਾ ਜਾਂਦਾ, ਆਮ ਹੀ ਪਿੰਡਾਂ 'ਚ ਧਾਰਨਾ, ਤੁਸੀਂ ਵੀ ਆਮ ਘਰਾਂ 'ਚੋਂ ਉੱਠ ਕੇ ਗਏ ਹੋ, ਤਾਂ ਜਦੋਂ ਬੱਚਾ ਸਕੂਲ 'ਚ ਹੀ ਪੜ੍ਹਦਾ ਹੁੰਦਾ ਤਾਂ ਉਦੋਂ ਉਦੋਂ ਹੀ ਉਹਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਪੜ੍ਹ ਲੈ ਚੰਗੇ ਤਰੀਕੇ ਦੇ ਨਾਲ, ਸਰਕਾਰੀ ਨੌਕਰੀ ਮਿਲ ਜੂ, ਤੇਰੀ ਜ਼ਿੰਦਗੀ ਸੈੱਟ ਹੋ ਜੂਗੀ। ਤੁਸੀਂ ਵੀ ਉਸ ਦੌਰ ਦੇ ਵਿੱਚੋਂ ਗੁਜ਼ਰੇ ਹੋ। ਜਦੋਂ ਤੁਸੀਂ ਕੈਨੇਡਾ ਗਏ, ਉੱਥੇ ਜਾ ਕੇ ਤੁਸੀਂ ਐਨਾਲਿਸਿਸ ਕੀਤਾ ਕਿ ਇਸ ਚੀਜ਼ ਤੋਂ ਉੱਪਰ ਵੀ ਬਹੁਤ ਕੁਝ ਹੈ?
ਬਿਲਕੁਲ ਭਾਜੀ, ਸਾਨੂੰ ਇੱਕ ਗੱਲ ਦੱਸੀਏ ਭਾਜੀ, ਸਾਨੂੰ ਵੀ ਇੱਥੇ ਪਤਾ ਨਹੀਂ ਸੀ, ਉਸ ਭੀੜ ਦਾ ਹਿੱਸਾ ਅਸੀਂ ਵੀ ਸੀਗੇ, ਪਰ ਸਾਨੂੰ ਕਿਸੇ ਨੇ ਗਾਈਡ ਨਹੀਂ ਕੀਤਾ।
ਹਾਂ,
ਕਿਉਂਕਿ ਸਾਡਾ ਉਹਨਾਂ ਦਿਮਾਗ ਹੀ ਨਹੀਂ ਖੁੱਲਿਆ ਸੀ ਭਾਈ, ਬਾਹਰ ਇੰਨੇ ਕੁ ਧੱਕੇ ਖਾਧੇ ਆ, ਰੋਡ ਤੇ ਬੈਗ ਲੈ ਕੇ ਤੁਰੇ ਆ, ਗੱਡੀਆਂ ਤੱਕ ਵੀ ਸਫ਼ਰ ਦੇਖਿਆ ਆ, ਏ ਟੂ ਜ਼ੈਡ ਆਪਾਂ ਉੱਥੇ ਸਟਰਗਲ ਕੀਤੀ ਆ।
ਹੂੰ ਹੂੰ ਹਾਂ
ਸੋ ਆਪਾਂ ਇਹ ਚਾਹੁੰਦੇ ਆ ਵੀ ਇੱਥੇ ਦੇਖੋ ਭਾਈ, ਇੱਥੇ ਕੋਈ ਖਰਚਾ ਨਹੀਂ ਹੈਗਾ, ਘਰ ਤੁਹਾਡੇ ਫ੍ਰੀ ਆ, ਚਾਹੇ ਕਿਸੇ ਦੇ ਝੁੱਗੀ ਪਾਈ ਆ, ਚਾਹੇ ਕਿਸੇ ਦਾ ਕਮਰੇ ਪੱਕੇ ਆ ਚਾਹੇ ਕੱਚੇ ਆ, ਉਹਦਾ ਭਾਈ ਦੇਖੋ ਉਹਦਾ ਕੋਈ ਰੈਂਟ ਨਹੀਂ ਜਾਂਦਾ।
ਹੂੰ ਹੂੰ ਹੂੰ
ਉੱਥੇ ਤੁਸੀਂ ਬਾਹਰ ਰਹਿੰਦੇ ਹੋ, ਉੱਥੇ ਹਰੇਕ ਬੰਦੇ ਦਾ ਆਪਣੀ ਰੈਂਟ ਦੇਣਾ ਪੈਂਦਾ, ਜੇ ਘਰ ਲੈ ਲਿਆ ਤਾਂ ਘਰ ਦੀ ਮੋਰਗੇਜ ਆਈ ਰਹਿੰਦੀ ਆ, ਬਿੱਲ ਬੱਤੀਆਂ ਆਏ ਰਹਿੰਦੇ ਆ, ਹੋਰ ਗੱਡੀ ਦਾ ਖਰਚਾ ਲਾ ਲਓ, ਜਿੰਨੀਆਂ ਗੱਡੀਆਂ ਉਹਦੇ ਨੇ ਇੰਸ਼ੋਰੈਂਸ ਲਾ ਲਓ, ਹੋਰ ਸੌ ਖਰਚੇ ਆ ਨਾ ਬੰਦੇ ਦੇ।
ਹਾਂ ਹੂੰ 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 ਹੂੰ
ਇੱਥੇ ਸਾਰਾ ਕੁਝ ਫ੍ਰੀ ਆ, ਤੁਸੀਂ ਆਪਣਾ ਛੋਟਾ ਮੋਟਾ ਬਿਜ਼ਨਸ ਸ਼ੁਰੂ ਕਰੋ, ਉਹਦੇ ਵਿੱਚ ਹੌਲੀ ਹੌਲੀ ਅੱਗੇ ਤੁਸੀਂ ਵਧੋ, ਜਿੰਨਾ ਮਰਜ਼ੀ ਇੱਥੇ ਕੰਮ ਕਰ ਲਓ ਭਾਜੀ।
ਹੂੰ ਹੂੰ ਹੂੰ
ਸਾਰਾ ਕੁਝ ਵਰਲਡ ਵਾਈਡ ਦੇ ਵਿੱਚ ਬਿਜ਼ਨਸ ਕਰਨ ਨੂੰ ਸਾਰਿਆਂ ਨਾਲੋਂ ਓਪਰਚੁਨਿਟੀ ਇੰਡੀਆ ਦੇ ਵਿੱਚ ਆ, ਹੈ ਨਾ।
ਹੂੰ ਹਾਂ।
ਸੋ ਜਿੰਨੀ ਆਬਾਦੀ ਆ ਇੱਥੇ ਜੋ ਮਰਜ਼ੀ ਕੰਮ ਖੋਲ੍ਹ ਲਓ ਭਾਜੀ, ਕਰ ਸਕਦੇ।
ਬੜੇ ਸਾਰੇ ਨੌਜਵਾਨ ਕਰਨਾ ਵੀ ਚਾਹੁੰਦੇ ਨੇ ਬਾਈ ਜੀ, ਕੁਝ ਗਰੀਬ ਪਰਿਵਾਰਾਂ ਤੋਂ ਨੇ, ਲੋੜਵੰਦ ਨੇ, ਉਹ ਕਹਿੰਦੇ ਅਸੀਂ ਰਹਿਣਾ ਤਾਂ ਇੱਥੇ ਚਾਹੁੰਦੇ ਹਾਂ, ਕੰਮ ਵੀ ਇੱਥੇ ਕਰਨਾ ਚਾਹੁੰਦੇ ਹਾਂ, ਸਾਡੇ ਕੋਲ ਵਿਜ਼ਨ ਵੀ ਹੈਗਾ, ਪਰ ਕਹਿੰਦੇ ਸਾਡੇ ਕੋਲ ਪੈਸਾ ਨਹੀਂ ਹੈਗਾ।
ਹੂੰ
ਇਹਨਾਂ ਨੌਜਵਾਨਾਂ ਦੇ ਲਈ ਵੀ ਤੁਹਾਡੇ ਕੋਲ ਕੋਈ ਪਲਾਨ ਹੈ?
ਪਲਾਨ ਭਾਜੀ ਇੱਦਾਂ ਆ, ਹੁਣ ਚਲੋ ਮੈਂ ਵੀ ਕਿੰਨਾ ਕਿੰਨੀ ਕੁ ਮਦਦ ਕਰ ਸਕਦਾ ਕਿਸੇ ਲਈ, ਕੁਛ ਨਾ ਕੁਛ ਚਲੋ ਆਪਾਂ ਜੇ ਕੋਈ ਬੰਦਾ ਚਾਹੁੰਦਾ ਉਹਦੀ ਆਪਾਂ ਮਦਦ ਕਰਾਂਗੇ।
ਹਾਂ ਜੀ।
ਪਰ ਮੈਨੂੰ ਲੱਗਦਾ ਕਿਸੇ ਨੇ ਕੰਮ ਸ਼ੁਰੂ ਕਰਨਾ ਹੈ ਨਾ ਛੋਟੇ ਲੈਵਲ ਤੋਂ, ਮੈਨੂੰ ਲੱਗਦਾ ਵੀਹ ਤੀਹ ਚਾਲੀ ਹਜ਼ਾਰ ਰੁਪਏ 'ਚ ਕੰਮ ਸ਼ੁਰੂ ਹੋ ਸਕਦਾ, ਉਹ ਇੰਨਾ ਕੁ ਬੰਦਾ ਰਿਸਕ ਲੈ ਸਕਦਾ।
ਹੂੰ ਹੂੰ
ਜੇ ਕੋਈ ਨਾ ਹੀ ਕੋਈ ਬਾਹਲਾ ਹੀ ਮਾਤੜ ਬੰਦਾ, ਆਪਾਂ ਉਹਦੀ ਮਦਦ ਕਰਾਂਗੇ, ਕਿਉਂਕਿ ਮੇਰੇ ਕੋਲੋਂ ਭਾਜੀ ਮੈਂ ਇਕੱਲਾ ਕਿੱਦਾਂ ਸਾਰੇ ਦੁਨੀਆ ਨੂੰ ਸਾਂਭ ਸਕਦਾ।
ਠੀਕ ਹੈ। ਹੂੰ
ਉਹਦੇ ਲਈ ਆਪਾਂ ਨੂੰ ਹਰੇਕ ਬੰਦੇ ਨੂੰ ਉਹਦੇ ਮਾਂ ਬਾਪ ਨੂੰ ਉਹਨੂੰ ਦੱਸਣਾ ਪੈਣਾ ਆ, ਵੀਰੇ ਵੀ ਤੂੰ ਆਪਣੇ ਛੋਟੇ ਵੀ ਕੰਮ ਕਰ, ਵੀ ਕੋਈ ਨਾ ਕੋਈ ਉਹਦੇ ਕੋਲੋਂ ਵਿਜ਼ਨ ਚਾਹੀਦਾ ਆ।
ਹੂੰ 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 ਹੂੰ
ਵਿਜ਼ਨ ਇੱਦਾਂ ਆ ਵੀ ਉਹਨਾਂ ਨੂੰ ਬਿਜ਼ਨਸ ਲਾਈਨ 'ਚ ਜਾਣਾ ਪੈਣਾ, ਆਪਣਾ ਕੰਮ ਸ਼ੁਰੂ ਕਰਨਾ ਪੈਣਾ।
ਹੂੰ
ਜਿੰਨਾ ਤੱਕ ਆਪਣਾ ਕੰਮ ਨਹੀਂ ਸ਼ੁਰੂ ਕਰੂਗਾ ਉਹਨਾਂ ਤੱਕ ਭਾਰ ਨਹੀਂ ਪਾਵਾਂਗੇ, ਉਹਨਾਂ ਤੱਕ ਗੱਡੀ ਨਹੀਂ ਚੱਲਣੀ ਭਾਜੀ।
ਹੂੰ ਹੂੰ
ਕੰਮ ਉਹਨਾਂ ਨੂੰ ਆਪਣਾ ਸ਼ੁਰੂ ਕਰਨਾ ਪੈਣਾ।
ਹੂੰ
ਜਿਹੜਾ ਬੰਦਾ ਇਸ ਟਾਈਮ ਭਾਜੀ ਕੰਮ ਆਪਣਾ ਸ਼ੁਰੂ ਕਰਕੇ ਬਿਜ਼ਨਸ ਬਹੁਤ ਵਧੀਆ ਚਲਾ ਸਕਦਾ, ਬਹੁਤ ਓਪਰਚੁਨਿਟੀ ਇੱਥੇ ਕੰਮ ਕਰਨ ਦੀ ਆ।
ਹਾਂ ਹੂੰ
ਸਾਰੇ ਤਕਰੀਬਨ ਹੁਣ ਇੱਥੇ ਦੇ ਵੈਲ ਪਾਵਰ ਦਾ ਜਿਹੜੇ ਬੰਦੇ ਇੱਥੇ ਆ ਨਾ, ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਯਾਰ ਇੱਥੇ ਕੁਛ ਕਰ ਸਕਦੇ ਹਾਂ ਜਾਂ ਨਹੀਂ, ਪਰ ਇੱਥੇ ਬਹੁਤ ਕੁਛ ਕਰ ਸਕਦੇ ਆ, ਸਿਰਫ ਉਹਨਾਂ ਨੂੰ ਗਾਈਡ ਕਰਨ ਦੀ ਲੋੜ ਆ।
ਹੂੰ ਮੈਂ ਚਾਹੁੰਦਾ ਕਿ ਉਦਾਹਰਨ ਦੇ ਕੇ ਦੱਸੋ ਕਿ ਜੇ ਕੋਈ ਇੱਥੇ ਕੰਮ ਕਰਨਾ ਚਾਹੁੰਦਾ, ਕਿਹੜੇ ਕਿਹੜੇ ਕੰਮ ਨੇ, ਕਿਉਂਕਿ ਜਦੋਂ ਹਾਂ ਠੀਕ ਹੈ।
ਮੈਂ ਭਾਈ ਆਪ ਖੁਦ ਕੰਮ ਖੋਲ੍ਹਿਆ ਇੱਥੇ, ਮੈਂ ਆਪਣੇ ਗੁੜ ਦਾ ਗੁੜ ਦਾ ਕੰਮ ਖੋਲ੍ਹਿਆ ਭਾਜੀ, ਮੈਂ ਵੇਲਣਾ ਲਾਇਆ।
ਕਾਹਦਾ ਕੰਮ ਤੁਸੀਂ ਖੋਲ੍ਹਿਆ? ਠੀਕ ਹੈ। ਠੀਕ ਹੈ।
ਸੋ ਉਹਦਾ ਮੈਂ ਆਪ ਮੰਨ ਲਓ ਜ਼ਮੀਨ ਲੈ ਕੇ, ਜ਼ਮੀਨ ਠੇਕੇ 'ਤੇ ਲੈ ਕੇ ਕੁਛ ਆਪਣੀ ਆ, ਉਹਦੇ ਵਿੱਚ ਕਮਾਦ ਲਾਇਆ, ਉਹਦੀ ਪ੍ਰੋਡਿਊਸ ਕਰਦੇ ਹਾਂ ਆਪਣਾ, ਆਪਾਂ ਗੁੜ ਨੂੰ ਬਣਾ ਕੇ ਉਹਦੀ ਦੁੱਗਣੀ ਕਮਾਈ ਕੱਢਦੇ ਪਏ ਹਾਂ।
ਠੀਕ ਹੈ। ਹੂੰ ਠੀਕ ਹੈ।
ਸੋ ਇੱਦਾਂ ਦਾ ਕੰਮ ਲਾ ਲਓ, ਸਰ੍ਹੋਂ ਦੇ ਤੇਲ ਦਾ ਕੰਮ ਲਾ ਲਓ, ਤੁਸੀਂ ਮੱਝਾਂ ਦਾ ਡੈਅਰੀ ਪਾ ਲਓ, ਹੈ ਨਾ, ਛੋਟੇ ਲੈਵਲ ਦਾ ਬੱਕਰੀਆਂ ਦਾ ਕੰਮ ਆ।
ਹੂੰ ਹਾਂ ਹੂੰ
ਫਿਰ ਕਿੰਨੇ ਕੰਮ ਆ ਇੱਥੇ, ਆਂਡੇ ਤੁਸੀਂ ਦੇਸੀ ਕੁੱਕੜੀਆਂ ਰੱਖ ਕੇ ਹੌਲੀ ਹੌਲੀ ਵਧਾ ਲਓ, ਕਿੰਨੇ ਕੰਮ ਆ।
ਹੂੰ ਹੂੰ
ਪਰ ਉਹ ਲਈ ਆਪਾਂ ਨੂੰ ਮਿਹਨਤ ਕਰਨੀ ਪੈਣੀ ਆ।
ਹੂੰ ਬਿਲਕੁਲ।
ਉੱਥੇ ਵੀ ਤਾਂ ਆਪਾਂ ਮਿਹਨਤ ਕਰਦੇ ਹਾਂ, ਉੱਥੇ ਉਹ ਲੋਕਾਂ ਦਾ ਕਰਦੇ ਹਾਂ, ਇੱਥੇ ਆਪਾਂ ਆਪਣਾ ਕਰਨਾ, ਬਹੁਤ ਫਰਕ ਆ ਭਾਜੀ।
ਹਾਂ ਹੂੰ
ਇਸ ਕਰਕੇ ਹੌਲੀ ਹੌਲੀ ਮੈਂ ਇਸ ਕੰਮ 'ਚ ਇੱਧਰ ਆ ਰਿਹਾ।
ਹੂੰ ਹੂੰ ਠੀਕ ਹੈ।
ਸੋ ਗਾਈਡ ਵੀ ਕਰਾਂਗੇ, ਜੇ ਕਿਸੇ ਨੇ ਗਾਈਡੈਂਸ ਲੈਣੀ ਆ ਆਪਾਂ ਨੰਬਰ ਦੇਵਾਂਗੇ।
ਹੂੰ ਹੂੰ
ਸਪੈਸ਼ਲ ਅਸੀਂ ਅਗਾਂਹ ਇੱਕ ਵੈਬਸਾਈਟ ਬਣਾਵਾਂਗੇ।
ਠੀਕ ਹੈ।
ਬਹੁਤ ਕੁਛ ਕਰ ਰਹੇ, ਹਾਲੇ ਸ਼ੁਰੂ ਕੀਤਾ ਆਪਣੇ ਪਿੰਡ ਲੈਵਲ ਤੋਂ।
ਹੂੰ
ਸੋ ਆਪਾਂ ਆਉਣ ਵਾਲੇ ਸਾਲ ਦੇ ਵਿੱਚ ਕਾਫੀ ਕੁਛ ਆਪਾਂ ਗੱਲਾਂ ਨਹੀਂ ਕਰਨੀਆਂ, ਆਪਾਂ ਕੰਮ ਕਰਕੇ ਦਿਖਾਵਾਂਗੇ ਭਾਜੀ ਲੋਕਾਂ ਨੂੰ ਵੀ ਤੁਸੀਂ। ਬਾਕੀ ਚਲੋ ਹਰੇਕ ਬੰਦਾ ਕਰਨ ਦੀ, ਪਰ ਮੇਰਾ ਤਾਂ ਇਹ ਆ ਵੀ ਆਪਾਂ ਕੰਮ ਕਰਕੇ ਦਿਖਾਵਾਂਗੇ, ਆਪਾਂ ਮੰਨ ਲਓ ਰੌਲਾ ਨਹੀਂ ਪਾ ਸਕਦੇ ਵੀ ਇਦਾਂ ਕਰਦੇ ਹਾਂ ਕਿ ਉਦਾਂ ਕਰਦੇ ਹਾਂ, ਕੰਮ ਕਰਾਂਗੇ।
ਬੜੀ ਚੰਗੀ ਗੱਲ ਹੈ। ਜਦੋਂ ਕਈ ਵਾਰੀ ਨਾ ਖੇਤੀ ਵੱਲ ਵੀ ਨੌਜਵਾਨਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਬੜੇ ਸਾਰੇ ਲੋਕ ਕਹਿ ਦਿੰਦੇ ਨੇ ਕਿ ਖੇਤੀ ਹੁਣ ਲਾਹੇ ਦਾ ਧੰਦਾ ਨਹੀਂ ਰਹੀ। ਤੁਸੀਂ ਤਾਂ ਸਾਰੇ ਕੰਮ ਕਰਕੇ ਦੇਖ ਲਿਆ, ਤੁਸੀਂ ਹੁਣ ਵੇਲਣਾ ਵੀ ਲਾਇਆ ਹੋਇਆ। ਜੇ ਕੋਈ ਛੋਟੇ ਜਿਹੇ ਪੱਧਰ ਤੋਂ ਸਟਾਰਟ ਕਰ ਲੇ, ਮੰਨ ਲਓ ਕਿ ਕਿਸੇ ਨੇ ਕਮਾਦ ਲਾਇਆ ਜਾਂ ਠੇਕੇ ਤੇ ਲੈ ਕੇ ਗੰਨਾ ਲਾ ਲਿਆ, ਉਹਦਾ ਗੁੜ ਕੱਢ ਕੇ ਵੇਚਣਾ ਸ਼ੁਰੂ ਕਰਤਾ, ਆਰਗੈਨਿਕ ਗੁੜ ਦੀ ਤਾਂ ਡਿਮਾਂਡ ਹੀ ਬਹੁਤ ਜ਼ਿਆਦਾ, ਕਿੰਨੇ ਕੁ ਪੈਸੇ ਇੱਕ ਬੰਦਾ ਪਿੰਡ ਦੇ ਵਿੱਚ ਰਹਿ ਕੇ ਕਮਾ ਸਕਦਾ?
ਪਿੰਡ ਦੇ ਭਾਜੀ ਮੈਂ ਹੁਣ ਦੇਖਿਆ ਜਾਵੇ ਸਾਡਾ ਪੰਦਰਾਂ ਕੁ ਹਜ਼ਾਰ ਰੁਪਈਆ, ਪੰਦਰਾਂ ਕੁ ਹਜ਼ਾਰ ਰੁਪਈਏ ਦੀ ਡੇਲੀ ਸੇਲ ਆ, ਪੰਦਰਾਂ ਵੀਹ ਹਜ਼ਾਰ ਦੀ ਵੀ ਹੋ ਜਾਂਦੀ ਆ, ਹਾਂ, ਬਾਕੀ ਇਹਨੂੰ ਅਗਲੇ ਅਗਲੇ ਸਾਲ ਤੋਂ ਇਹਨੂੰ ਆਪਾਂ ਵੱਡਾ ਕਰ ਦੇਣਾ, ਜਿੱਥੇ ਇੱਕ ਸੈਟਅਪ ਲਾਇਆ ਉੱਥੇ ਦੋ ਜਾਂ ਤਿੰਨ ਲਾਵਾਂਗੇ।
ਡੇਲੀ ਹੋ ਜਾਂਦੀ ਹੈ।
ਸੋ ਉਹਦੇ ਨਾਲ ਇੱਕ ਤਾਂ ਭਾਜੀ ਆਪਣੇ ਜਿੰਨੇ ਵੀ ਇੱਥੇ ਲੋਕਲ ਬੰਦੇ ਆ ਉਹਨਾਂ ਨੂੰ ਆਪਾਂ ਪੰਜਾਂ ਛੇਆਂ ਨੂੰ ਅਪਾਇੰਟਮੈਂਟ ਦਿੱਤਾ ਹਨਾ, ਤੇ ਉਹਨਾਂ ਨੂੰ ਚਲੋ ਆਪਾਂ ਜਿੰਨਾ ਵੀ ਹੋ ਸਕਦਾ ਦਿਹਾੜੀ ਟੱਪਾ ਜੋ ਉਹਨਾਂ ਦਾ ਬਣਦਾ ਵਧੀਆ ਦਿੰਦੇ ਆ, ਖੁਸ਼ ਆ ਬੰਦੇ ਹਨਾ।
ਹਾਂ,
ਜੇ ਹੋਰ ਇਦਾਂ ਦੇ ਆਪਣੇ ਜਿੰਨੇ ਵੀ ਨੌਜਵਾਨ ਆ ਆਪਣਾ ਆਪਣਾ ਕੰਮ ਸ਼ੁਰੂ ਕਰਨ। ਹੁਣ ਲਾ ਲਓ ਸਾਰਾ ਜ਼ਿਆਦਾ ਰੌਲਾ ਪਾਉਂਦੇ ਆ ਵੀ ਆਪਣੇ ਜਿਹੜੇ ਆਪਣੇ ਦੂਏ ਬਰਾਦਰੀ ਦੇ ਬੰਦੇ ਬਾਹਰੋਂ ਕੰਮ ਕਰਨ ਆਉਂਦੇ ਆ, ਸੋ ਵੀ ਉਹਨਾਂ ਨੇ ਯਾਰ ਉਹਨਾਂ ਦੀ ਜਗ੍ਹਾ ਤੇ ਕੰਮ ਕਰਨ ਵਾਲਾ ਬੰਦਾ ਹੈਗਾ ਤਾਂ ਉਹ ਇੱਥੇ ਆਏ ਆ, ਤੁਸੀਂ ਉਹਨਾਂ ਦੀ ਜਗ੍ਹਾ ਤੇ ਕੰਮ ਕਰੋ ਹਨਾ।
ਹਾਂ,
ਤੁਸੀਂ ਉਹ ਕਿਉਂ ਆਉਣ ਇੱਥੇ ਤੁਸੀਂ, ਕਿਉਂਕਿ ਆਪਾਂ ਕੰਮ ਕਰਨਾ ਛੱਡਤਾ ਹਨਾ।
ਹਾਂ
ਆਪਾਂ ਕੰਮ ਆਪਾਂ ਨੂੰ ਕਰਨਾ ਪੈਣਾ ਭਾਜੀ, ਜੇ ਇੱਥੇ ਨਹੀਂ ਕਰਾਂਗੇ ਬਾਹਰ ਕਰਾਂਗੇ, ਲੇਟ ਹੋਣ ਦੀ ਲੋੜ ਨਹੀਂ ਗੀ। ਆਪਾਂ ਨੂੰ ਕੰਮ ਕਰਨਾ ਚਾਹੀਦਾ ਆ। ਆਪਣੇ ਬਜ਼ੁਰਗਾਂ ਨੇ ਦੇਖੋ ਕਿੰਨਾ ਕਿੰਨਾ ਭਾਜੀ ਹਲ ਪੁਰਾਣੇ ਵਾਹੇ ਆ ਹਨਾ, ਟਰੈਕਟਰ ਹੁਣ ਤਾਂ ਸਾਰਿਆਂ ਕੋਲ ਆਪਸ਼ਨ ਆ, ਏਡੇ ਏਡੇ ਟਰੈਕਟਰ ਆ ਗਏ ਆ। ਕੰਮ ਫਿਰ ਖਰਚੇ ਫਿਰ ਅੱਗੇ ਲੋਕੀ ਹਲਾਂ ਨਾਲ ਭਾਈ ਬਹਿ ਕੇ ਆਪਣੇ ਟੱਬਰ ਦਾ ਗੁਜ਼ਾਰਾ ਕਰ ਲੈਂਦੇ ਸੀ ਕਿਉਂਕਿ ਖਰਚੇ ਕੰਟਰੋਲ ਸੀਗੇ। ਹੁਣ ਅੱਜ ਕੱਲ੍ਹ ਖਰਚੇ ਲੋਕਾਂ ਦੇ ਕੰਟਰੋਲ 'ਚ ਨੇ, ਖਰਚੇ ਕੰਟਰੋਲ ਰੱਖ ਕੇ ਬੜਾ ਸੋਹਣਾ ਇੱਥੇ ਲਾਈਫ ਸੈੱਟ ਹੋ ਸਕਦੀ ਹੈ ਭਾਜੀ।
ਅੱਜ ਦੀ ਡੇਟ ਦੇ ਵਿੱਚ ਭਾਜੀ ਤੁਸੀਂ ਬੜੀ ਵਧੀਆ ਉਦਾਹਰਨ ਹੋ, ਤੁਸੀਂ ਦੋਨੋਂ ਚੀਜ਼ਾਂ ਦੇਖ ਲਈਆਂ, ਕੈਨੇਡਾ ਦੀ ਵੀ ਲਾਈਫ ਤੁਸੀਂ ਦੇਖੀ, ਪਿੰਡਾਂ ਦੀ ਲਾਈਫ, ਪੰਜਾਬ ਦੀ ਲਾਈਫ ਵੀ ਤੁਸੀਂ ਦੇਖ ਲਈ ਹੈ। ਕਿਹੜੇ ਨੌਜਵਾਨ ਨੂੰ ਅੱਜ ਦੀ ਡੇਟ 'ਚ ਬਾਹਰ ਜਾਣਾ ਚਾਹੀਦਾ ਜਾਂ ਕਿਹੜੇ ਨੌਜਵਾਨ ਨੂੰ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਬਿਜ਼ਨਸ ਕਰਨਾ ਚਾਹੀਦਾ?
ਹਾਂ ਭਾਈ, ਜਿਹੜੇ ਤਾਂ ਹਾਂ ਨੌਜਵਾਨ ਜਿਹਨਾਂ ਦਾ ਤਾਂ ਬਿਲਕੁਲ ਮੰਨ ਲਓ ਜਿਹਨਾਂ ਤੋਂ ਜ਼ਮੀਨ ਥੱਥਾ ਹੈ ਨਹੀਂ, ਜਿਹਨਾਂ ਨੂੰ ਲੱਗਦਾ ਵੀ ਮੈਂ ਵੀ ਮੇਰਾ ਇੱਥੇ ਸਰਵਾਈਵ ਨਹੀਂ ਕਰ ਸਕਦਾ, ਵੀ ਮੇਰਾ ਬਹੁਤ ਔਖਾ ਆ, ਉਹਨਾਂ ਨੂੰ ਜਾਣਾ ਚਾਹੀਦਾ।
ਹੂੰ ਹੂੰ
ਜਿਹਨਾਂ ਕੋਲੋਂ ਦਸ ਪੰਦਰਾਂ ਕਿੱਲੇ ਇੱਥੇ ਜ਼ਮੀਨ ਦੇ ਹੈਗੇ ਆ, ਜਾਂ ਜਿਹਨਾਂ ਨੂੰ ਲੱਗਦਾ ਕਿ ਮੈਂ ਇੱਥੇ ਬਿਜ਼ਨਸ ਕਰ ਸਕਦਾ, ਉੱਥੇ ਭਾਈ ਉੱਥੇ ਵੀ ਤਾਂ ਤੁਸੀਂ ਤਿੰਨ ਹਜ਼ਾਰ ਰੁਪਈਆ ਸਟੂਡੈਂਟ ਜਾਂਦੇ ਆ, ਵੱਧ ਤੋਂ ਵੱਧ ਲਾ ਪਾ ਕੇ ਤਿੰਨ ਕੁ ਹਜ਼ਾਰ ਰੁਪਈਆ ਪੱਚੀ ਸੌ ਕਮਾਉਂਦੇ ਆ, ਬਾਕੀ ਉਹਨਾਂ ਦਾ ਰੈਂਟ ਲਾ ਲਓ, ਗਰੋਸਰੀ ਦਾ ਖਰਚਾ ਲਾ ਲਓ, ਜਾਂ ਆਪਣੇ ਉੱਪਰਲੇ ਥੱਲੜੇ ਫੀਸਾਂ ਲਾ ਲਓ, ਉਹ ਰੁਪਈਆ ਚਾਰ ਪੰਜ ਸੌ ਹੀ ਉਹਨਾਂ ਨੂੰ ਬਚਦਾ।
ਹੂੰ ਹੂੰ ਹਾਂ, ਹੂੰ
ਤੇ ਘਰਦਿਆਂ ਤੇ ਵੀ ਪਿੱਛੇ ਤੰਗ ਕਰਦੇ ਆ ਵਿਚਾਰੇ, ਪੈਸੇ ਭੇਜੋ ਸਾਨੂੰ। ਤਾਂ ਉਹਨੇ ਗਰਾਊਂਡ ਲੈਵਲ ਤੇ ਦੇਖਿਆ ਵੀ ਕਿੰਨੇ ਕੁ ਪੈਸੇ ਉੱਥੇ ਹਾਲਾਤ ਮੰਦੇ ਆ।
ਹੂੰ ਹਾਂ,
ਸੋ ਮੈਨੂੰ ਲੱਗਦਾ ਨਹੀਂ ਜਾਣ ਦੀ ਲੋੜ ਆ ਬਾਹਰ, ਇੱਥੇ ਕੰਮ ਬਹੁਤ ਕਰਨ ਵਾਲਾ, ਬਹੁਤ ਸਾਰਿਆਂ ਨਾਲੋਂ ਵੱਧ ਆਬਾਦੀ ਹੈ ਇੱਥੇ ਭਾਜੀ, ਜੋ ਮਰਜ਼ੀ ਕੰਮ ਕਰ ਲਓ ਭਾਜੀ।
ਹੂੰ।
ਤੇ ਬਹੁਤ ਓਪਰਚੁਨਿਟੀ ਇੱਥੇ ਕੰਮ ਦੀ ਹੈਗੀ ਆ। ਤੁਸੀਂ ਕੋਈ ਵੀ ਆਪਣਾ ਛੋਟੇ ਤੋਂ ਲੈ ਕੇ ਸਿਲਾਈਆਂ ਦੇ ਆਪਣੇ ਸਿਲਾਈ ਦਾ ਕੰਮ ਖੋਲ੍ਹ ਲਓ, ਉਹਨੂੰ ਵੱਡੇ ਲੈਵਲ।
ਹਾਂ,
ਚੀਨ ਇੰਨਾ ਭਾਈ ਦੇਖੋ ਕਿੰਨਾ ਐਡਵਾਂਸ ਆ, ਉਹਨਾਂ ਨੂੰ ਵੈਬਸਾਈਟ ਬਣਾਈ ਆ, ਉਹ ਸਾਰਾ ਔਨਲਾਈਨ ਆਪਣਾ ਸਮਾਨ ਵੇਚਦੇ ਆ, ਲੋਕੀ ਦੁਨੀਆ ਚੱਕੀ ਜਾਂਦੀ ਹੈ ਭਾਜੀ, ਕਿਉਂਕਿ ਸਰਕਾਰ ਨੇ ਜ਼ਿੰਮੇਵਾਰੀ ਲਈ ਆ ਕਿ ਅਸੀਂ ਤੁਹਾਡਾ ਸਮਾਨ ਚੱਕਾਂਗੇ। ਸਾਡੀ ਸਰਕਾਰ ਇੱਥੇ ਜ਼ਿੰਮੇਵਾਰੀ ਨਹੀਂ ਲੈ ਰਹੀ। ਉਹ ਸਾਰੀ ਜਿੰਨੇ ਵੀ ਤੁਸੀਂ ਚੀਨ ਚ ਲਾ ਲਓ, ਉਹ ਸਾਰੀ ਜਿੰਨੇ ਬੁੜੀਆਂ ਬੰਦੇ ਜੋ ਬੱਚਾ ਨਿਆਣਾ, ਉਹ ਔਨਲਾਈਨ ਉੱਥੇ ਕੰਮ ਕਰਦੇ, ਵਰਲਡ ਵਾਈਡ ਉਹਨਾਂ ਦਾ ਭਾਈ ਕੰਮ ਚੱਲਦਾ।
ਉੱਧਰ ਦਾ ਤੇ ਇੱਧਰ ਦੇ ਪੰਜਾਬ ਦੇ ਵਿੱਚ ਫਰਕ ਕੀ ਤੁਹਾਨੂੰ ਲੱਗਦਾ ਜੇ ਯੂਥ ਦੀ ਮੈਂ ਗੱਲ ਕਰਾਂ, ਕਿਉਂਕਿ ਨਸ਼ੇ ਨੂੰ ਲੈ ਕੇ ਕਿਹਾ ਜਾਂਦਾ ਕਿ ਵਰਲਡ ਵਾਈਡ ਹੀ ਹੈ ਨਸ਼ਾ, ਕੱਲਾ ਪੰਜਾਬ ਤਾਂ ਵੈਸੇ ਬਦਨਾਮ ਕੀਤਾ ਹੋਇਆ, ਕਹਿੰਦੇ ਕੈਨੇਡਾ ਦੇ ਵਿੱਚ ਵੀ ਬਹੁਤ ਨਸ਼ਾ ਹੈ, ਉੱਥੇ ਬੇਰੁਜ਼ਗਾਰੀ ਇੰਨੀ ਹੈ?
ਬੇਰੁਜ਼ਗਾਰੀ ਭਾਜੀ ਉੱਥੇ ਹੈ, ਬਟ ਉੱਥੇ ਥੋੜ੍ਹੀ ਓਪਰਚੁਨਿਟੀ ਹੈਗੀ ਕੰਮ ਕਰਨ ਦੀ।
ਠੀਕ ਹੈ।
ਉੱਥੇ ਬੰਦਾ ਇੱਥੇ ਲੋਕਾਂ ਨੂੰ ਉੱਥੇ ਬੰਦਾ ਜ਼ੀਰੋ ਤੋਂ ਵੀ ਸਟਾਰਟ ਜਦੋਂ ਮਰਜ਼ੀ ਕਰ ਸਕਦੇ ਹੋ, ਕਿਉਂਕਿ ਉੱਥੇ ਤੁਸੀਂ ਕੋਈ ਲਾ ਲਓ, ਮੰਨ ਲਓ ਉੱਥੇ ਸੌ ਡੇਢ ਸੌ ਡਾਲਰ ਦਿਹਾੜੀ ਬਣੀ ਜਾਂਦੀ ਆ ਨੋਰਮਲ ਬੰਦੇ ਲਈ।
ਹੂੰ, ਠੀਕ ਹੈ।
ਅਤੇ ਉਹ ਉਹਦੇ ਨਾਲ ਮਾੜਾ ਮੋਟਾ ਆਪਣੇ ਤਿੰਨ ਚਾਰ ਹਜ਼ਾਰ ਡਾਲਰ ਨਾਲ ਸਰ ਸਰਵਾਈਵ ਮਾੜਾ ਮੋਟਾ ਖਰਚੇ ਪਾਣੀ ਕੱਢ ਕੇ ਕਰ ਸਕਦਾ। ਇੱਥੇ ਬੰਦਿਆਂ ਨੂੰ ਇੱਥੇ ਬੰਦੇ ਨੂੰ ਆਪਣਾ ਸ਼ੁਰੂ ਕਰਨ ਲਈ ਉਹਦੇ ਲਈ ਥੋੜ੍ਹਾ ਬੜਾ ਪੈਸਾ ਚਾਹੀਦਾ।
ਹੂੰ।
ਸੋ ਪੈਸਾ ਇੱਦਾਂ ਆ ਭਾਜੀ, ਹੁਣ ਜੇ ਮੈਂ ਵੀ ਇਕੱਲਾ ਲਾ ਲਓ, ਮੇਰੀ ਵੀ ਹੁਣ ਫੈਮਿਲੀ ਆ ਹੈ ਨਾ, ਸੋ ਮੈਂ ਵੀ ਕਿੰਨੀ ਕੁ ਮਦਦ ਕਰ ਸਕਦਾ ਕਿਸੇ ਦੀ।
ਹੂੰ, ਹਾਂ।
ਸੋ ਇਸ ਕਰਕੇ ਆਪ ਉਹਨਾਂ ਦੀ ਫੈਮਿਲੀ ਨੂੰ ਉਹਨਾਂ ਨੂੰ ਸਟਰੋਂਗ ਕਰਨਾ ਪੈਣਾ ਆ, ਉਹਨਾਂ ਨੂੰ ਸਕੂਲ ਦੇ ਵਿੱਚ ਪੜ੍ਹਾਈ ਹੋਣੀ ਚਾਹੀਦੀ ਆ।
ਹੂੰ,
ਮੈਂ ਤਾਂ ਸਰਕਾਰ ਨੂੰ ਵੀ ਇਹ ਬੇਨਤੀ ਕਰਦਾ ਹਾਂ ਵੀ ਆਪਣੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਕੋਈ ਨਾ ਕੋਈ ਇੱਦਾਂ ਦਾ ਪਲੇਟਫਾਰਮ ਦਿਓ ਵੀ ਉਹਨਾਂ ਦੀ ਥੋੜ੍ਹੀ ਬਾਹਲੀ ਮਦਦ ਕਰੋ ਜਿਹੜਾ ਆਪਣਾ ਉਹ ਬਿਜ਼ਨਸ ਕਰ ਸਕਣ। ਪੜ੍ਹਾਈ ਵੀ ਇਸ ਚੀਜ਼ ਦੀ ਚਾਹੀਦੀ ਆ ਸਕੂਲਾਂ ਦੇ ਵਿੱਚ ਵੀ ਦਸਵੀਂ ਤੋਂ ਬਾਅਦ ਜਦੋਂ ਨਿਆਣੇ ਨੇ ਨਿਕਲਣਾ ਆ, ਉਹਨੂੰ ਬੰਦੇ ਨੂੰ ਦੱਸਣਾ ਚਾਹੀਦਾ ਵੀ ਤੂੰ ਹਾਂ ਵੀ ਫਲਾਨੇ ਫਲਾਨੇ ਦੇ ਇਹਦੀ ਪੜ੍ਹਾਈ ਚਾਹੀਦੀ ਭਾਜੀ ਅਸਲ ਦੇ ਵਿੱਚ ਨਾ।
ਹੂੰ, ਹੂੰ,
ਇਹ ਸਕੂਲ ਦੀ ਪ੍ਰੋਬਲਮ ਆ, ਸਕੂਲ ਦੇ ਵਿੱਚ ਤਾਂ ਸਿਰਫ ਆਪਾਂ ਨੂੰ ਇਹ ਸਿਖਾਇਆ ਜਾਂਦਾ ਵੀ ਨੌਕਰੀ ਕਰ ਲਿਓ ਜੀ।
ਹਾਂ,
ਮੈਨੂੰ ਲੱਗਦਾ ਕਿ ਇਹਦੀ ਸਕੂਲਾਂ ਦੇ ਵਿੱਚ ਪੜ੍ਹਾਈ ਚਾਹੀਦੀ ਆ ਵੀ ਉਹਨਾਂ ਨੂੰ ਆਪਾਂ ਕਿੱਦਾਂ ਪੜ੍ਹਾਉਣਾ ਆ, ਕਿੱਦਾਂ ਉਹਨਾਂ ਨੂੰ ਦੱਸਣਾ ਵੀ ਤੁਸੀਂ ਕਿਹੜੇ ਕੰਮ 'ਚ ਜਾਓ, ਕੀ ਕਰਨਾ ਆ, ਉਹ ਸਾਰਾ ਕੁਝ ਸਕੂਲ ਲੈਵਲ 'ਤੇ ਜੇ ਵਿੱਚ ਇਹ ਚੀਜ਼ ਹੋਵੇ ਨਾ ਸਰਕਾਰ ਕਰੇ ਤਾਂ ਬਹੁਤ ਬਾਈ ਆਪਣਾ ਮੁਲਕ ਅੱਗੇ ਜਾ ਸਕਦਾ, ਪੰਜਾਬ ਬਹੁਤ ਤਰੱਕੀ ਕਰ ਸਕਦਾ।
ਹੂੰ,
ਪਰ ਉਹਨਾਂ ਨੂੰ ਆਪਣੇ ਨੂੰ ਸਕੂਲਾਂ ਦੇ ਵਿੱਚ ਹੋ ਸਕਦਾ ਕਿ ਸਰਕਾਰ ਵਾਲੇ ਵੀ ਆਪਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਅਗਾਂਹ ਇੱਦਾਂ ਦਾ ਕੋਈ ਆਪਣੇ ਵਿਧਾਨ ਸਭਾ 'ਚ ਮਤਾ ਪਾਓ ਤਾਂ ਜੋ ਆਪਣੇ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਇੱਥੇ ਰਹਿ ਕੇ ਆਪਣਾ ਕੰਮ ਕਰ ਸਕਣ।
ਹੂੰ,
ਜਿਹੜੀ ਵੀ ਸਰਕਾਰ ਮੌਜੂਦਾ ਹੈਗੀ ਆ ਜਾਂ ਜਿੰਨੇ ਵੀ ਆਪਣੀ ਸਰਕਾਰ ਨੇ ਅਗਾਂਹ ਆਉਣਾ, ਸੋ ਉਹ ਇੱਦਾਂ ਦਾ ਪਲੇਟਫਾਰਮ ਤਿਆਰ ਕਰਨ ਵੀ ਆਪਣੇ ਸਕੂਲਾਂ ਦੇ ਵਿੱਚ ਹੀ ਇਸ ਚੀਜ਼ ਦੀ ਪੜ੍ਹਾਈ ਹੋਵੇ ਤਾਂ ਜੋ ਆਪਣੇ ਨਿਆਣੇ ਨੂੰ ਜਦੋਂ ਦਸਵੀਂ ਤੋਂ ਬਾਅਦ ਨਿਕਲਣ, ਜਿਹਨੇ ਤਾਂ ਮੰਨ ਲਓ ਪਲੇਅਰ ਬਣਨਾ ਪਲੇਅਰ 'ਚ ਚੱਲ ਜਾਵੇ, ਪਲੇਅਰਾਂ 'ਚ ਚੱਲ ਜਾਵੇ, ਜਿਹਨੇ ਕੋਈ ਆਪਣਾ ਬਿਜ਼ਨਸ ਕਰਨਾ ਉਹਦੇ ਕੋਲ ਉਹਨਾਂ ਦੀ ਪੜ੍ਹਾਈ ਹੋਣੀ ਚਾਹੀਦੀ ਆ।
ਹੂੰ,
ਬਿਲਕੁਲ। ਆਪਾਂ ਆਪਾਂ ਹੌਲੀ ਹੌਲੀ ਜਿੰਨਾ ਵੀ ਹੋ ਸਕਦਾ ਆਪਣੇ ਏਰੀਏ 'ਚ ਇਸ ਚੀਜ਼ ਦਾ ਦੱਸਾਂਗੇ ਵੀ ਕਿਹੜੇ ਕਿਹੜੇ ਲਾਈਨ ਦੇ ਵਿੱਚ ਬੰਦੇ ਨੂੰ ਜਾਣਾ ਚਾਹੀਦਾ।
ਤੁਸੀਂ ਇਹ ਨੌਜਵਾਨ ਆਇਡੈਂਟੀਫਾਈ ਕੀਤੇ ਨੇ ਆਪਣੇ ਪਿੰਡ ਤੋਂ ਹੀ ਤੁਸੀਂ ਸ਼ੁਰੂਆਤ ਕਰਨੀ ਹੈ ਕਿ?
ਮੈਂ ਭਾਜੀ ਮੈਂ ਹਾਲੇ ਮੈਨੂੰ ਇੱਕ ਵੀਕ ਹੋਇਆ ਇੱਥੇ ਆਏ ਨੂੰ।
ਠੀਕ ਹੈ।
ਸੋ ਹਾਲੇ ਮੈਂ ਗਰਾਊਂਡ ਲੈਵਲ 'ਤੇ ਜਿੰਨਾ ਕੁ ਮੇਰਾ ਕੰਮ ਹੋਣ ਵਾਲਾ ਆਪਾਂ ਕਰਾਂਗੇ, ਬਾਕੀ ਜਿੱਥੇ ਕੋਈ ਵੈਲ ਸੈਟਲ, ਕਿਉਂਕਿ ਮੇਰਾ ਹਾਲੇ ਲਿੰਕ ਸਿਰਫ ਜਿਹੜੇ ਗਰਾਊਂਡ 'ਤੇ ਨਿਆਣੇ ਆਉਂਦੇ ਉਹਨਾਂ ਨਾਲ ਹੀ ਆ।
ਠੀਕ ਹੈ।
ਹਾਲੇ ਪਿੰਡ 'ਚ ਤਾਂ ਮੈਂ ਗਿਆ ਘੱਟ ਆ।
ਠੀਕ ਹੈ।
ਸੋ ਬਾਕੀ ਜਿੰਨਾ ਕੁ ਵੀ ਹੋ ਸਕਦਾ ਜਿਹੜੇ ਨਿਆਣੇ ਗਰਾਊਂਡ 'ਚ ਆਉਂਦੇ ਆ, ਮੇਰਾ ਉਹਨਾਂ ਨਾਲ ਹੀ ਜ਼ਿਆਦਾ ਸਰਕਲ ਹੁੰਦਾ, ਕਿਉਂਕਿ ਮੇਰਾ ਇੱਥੇ ਪੁਰਾਣਾ ਵੀ ਸਰਕਲ ਮੰਨ ਲਓ ਜਿਹੜੇ ਗਰਾਊਂਡਾਂ ਨਾਲ ਵਾਲੇ, ਪਿੰਡਾਂ ਵਾਲੇ, ਉਹ ਮੈਨੂੰ ਤਾਂ ਹੀ ਜਾਣਦੇ ਮਾੜਾ ਮੋਟਾ ਖੇਡਣ ਕਰਕੇ।
ਹੂੰ ਠੀਕ ਹੈ। ਹੂੰ ਹੂੰ ਹੂੰ
ਸੋ ਆਪਾਂ ਉਹਨਾਂ ਨੂੰ ਵੀ ਗਾਈਡ ਕਰਾਂਗੇ। ਮੇਰਾ ਤਾਂ ਪਿੰਡ ਹੈ ਬਾਈ, ਆਪਾਂ ਪਿੰਡ ਲਈ ਤਾਂ ਚਲੋ ਜਿੰਨਾ ਵੀ ਹੋ ਸਕਦਾ ਆਪਾਂ ਕਰਾਂਗੇ।
ਜਿਵੇਂ ਤੁਸੀਂ ਸਟਾਰਟਿੰਗ 'ਚ ਇੱਕ ਗੱਲ ਦੱਸੀ ਕਿ ਤੁਹਾਡੇ ਨਾਲ ਦੇ ਮੁੰਡੇ ਜਿਹੜੇ ਪੜ੍ਹਦੇ ਸੀਗੇ ਤਾਂ ਪਤਾ ਲੱਗਾ ਕਿ ਉਹ ਨਸ਼ਿਆਂ 'ਚ ਵੜ ਗਏ।
ਹਾਂਜੀ ਹਾਂਜੀ।
ਤੁਹਾਡੀ ਉਹਨਾਂ ਨਾਲ ਮੁਲਾਕਾਤ ਹੋਈ, ਤੁਸੀਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਕੀ ਕਾਰਨ ਬਣੇ ਉਹਨਾਂ ਦੇ?
ਉਹ ਜੀ ਉਹ ਇੱਦਾਂ ਭਾਜੀ, ਮੇਰੇ ਨਾਲ ਜਿਹੜੇ ਪ ਪੜ੍ਹਦੇ ਸੀ ਉਹਨਾਂ ਦੇ ਨਹੀਂ ਸੀ, ਜਿਹੜੇ ਨੂੰ ਮੈਂ ਹੱਥੀਂ ਖੇਡੇ ਕੇ ਲਾ ਕੇ ਗਿਆ ਸੀ ਨਾ, ਉਹਨਾਂ ਦੇ ਵਿੱਚੋਂ ਜਿਹੜੇ ਛੋਟੇ ਸੀ ਮੇ ਮੇਰੀ ਏਜ ਤੋਂ, ਜਿਹੜਾ ਨੂੰ ਆਪਾਂ ਮੰਨ ਲਓ ਖੇਡਣਾ ਲਾਇਆ ਸੀ, ਉਹ ਜਦੋਂ ਮੈਂ ਬਹੁਤ ਚਿਰਾਂ ਬਾਅਦ ਮੰਨ ਲਓ ਆਇਆ, ਚੌਂ ਸਾਲੀ ਆਇਆ ਨਾ, ਪਹਿਲਾਂ ਚੌਂ ਸਾਲੀ ਆਇਆ ਸੀ ਮੈਂ, ਜਦੋਂ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਉਹ ਕਿੱਥੇ ਗਏ ਜਿਹੜੇ ਛੋਟੇ ਛੋਟੇ ਨਿਆਣੇ ਹੁੰਦੇ ਸੀ, ਉਹ ਯਾਰ ਬੰਦੇ ਕਹਿੰਦੇ ਉਹ ਤਾਂ ਭਾਈ ਵੀ ਨਸ਼ੇ ਨੂੰ ਲੱਗੇ ਆ, ਵੀ ਫਲਾਨਾ ਨਸ਼ੇ ਨੂੰ ਲੱਗਾ।
ਠੀਕ ਹੈ। ਹਾਂ। ਠੀਕ ਹੈ। ਹੂੰ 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 ਹੂੰ
ਮੇਰਾ ਯਾਰ ਬੜਾ ਭਾਈ ਅਪਸੈਟ ਹੋਇਆ ਵੀ ਯਾਰ ਇੱਦਾਂ ਕਿੱਦਾਂ ਹੋ ਸਕਦਾ ਹੈ ਨਾ।
ਹੂੰ
ਅਤੇ ਉਹ ਬੰਦੇ ਫਿਰ ਮੈਨੂੰ ਚੀਜ਼ ਪਰੇਸ਼ਾਨ ਕਰਦੀ ਸੀ। ਸੋ ਇਸ ਕਰਕੇ ਮੈਂ ਡਿਸੀਜ਼ਨ ਲਿਆ ਵੀ ਕੁਛ ਨਾ ਕੁਛ ਹੁਣ ਭਾਜੀ ਬਈ ਆਪਣੇ ਕੰਮ ਕਰਨ ਦੇ ਨਾਲ ਨਾਲ ਸਮਾਜ ਨੂੰ ਆਪਾਂ ਟਾਈਮ ਜ਼ਰੂਰ ਦੇਣਾ, ਕਿਉਂਕਿ ਇੱਕ ਵਾਰੀ ਜ਼ਿੰਦਗੀ ਮਿਲੀ ਆ।
ਹੂੰ ਹੂੰ ਹਾਂ।
ਸੋ ਕੁਛ ਨਾ ਕੁਛ ਸਮਾਜ ਲਈ ਆਪਾਂ ਜ਼ਰੂਰ ਕਰਕੇ ਜਾਣਾ ਭਾਜੀ, ਉੱਦਾਂ ਨਹੀਂ ਮਰਨਾ ਆਪਾਂ।
ਜਿਵੇਂ ਤੁਸੀਂ ਦੋਵੇਂ ਚੀਜ਼ਾਂ ਕਰਕੇ ਦੇਖ ਲਈਆਂ, ਬਾਹਰ ਵੀ ਕੰਮ ਕਰਕੇ ਦੇਖ ਲਿਆ, ਹੁਣ ਪਿੰਡ ਦੇ ਵਿੱਚ ਵੀ ਵੇਲਣਾ ਲਾਇਆ, ਤੁਹਾਡੇ ਵੀ ਜ਼ਿਹਨ 'ਚ ਆਉਂਦਾ ਕਿ ਪੱਕੇ ਤੌਰ 'ਤੇ ਪੰਜਾਬ ਆਉਂਦਾ?
ਹਾਂਜੀ ਬਿਲਕੁਲ ਭਾਜੀ, ਆ ਜਾਣਾ ਬਸ ਦੋ ਕੰਮ ਹੋ ਇੱਕ ਦੋ ਹੋਰ ਕੰਮ ਆਪਾਂ ਸੈਟਿੰਗ ਕਰਕੇ ਤਾਂ ਆਪਾਂ ਵਾਪਸ ਆ ਜਾਣਾ ਭਾਜੀ, ਕਿਉਂਕਿ ਜਿੱਦਾਂ ਪੁਰਾਣੇ ਬਜ਼ੁਰਗ ਜਾਂਦੇ ਹੁੰਦੇ ਦਸ ਦਸ ਕੁ ਸਾਲ ਲਾਉਂਦੇ ਹੁੰਦੇ ਸੀ, ਸੋ ਆਪਣੀ ਲਾਈਫ ਸੈੱਟ ਪਿਛਲਿਆਂ ਦੀ ਵੀ ਕਰ ਦਿੰਦੇ ਸੀ, ਆਪਣੀ ਵੀ ਕਰਕੇ ਪਿੱਛੇ ਆ ਜਾਣਾ ਚਾਹੀਦਾ ਬਾਹਰ ਭਾਜੀ।
ਹਾਂ। ਹਾਂ। ਹਾਂ।
ਬਾਹਰ ਜੇ ਰਹਿਣਾ ਤਾਂ ਭਾਜੀ ਫਿਰ ਜੇ ਨਿਆਣੇ ਨਿੱਕੇ ਉੱਥੇ ਹੋ ਗਏ, ਫਿਰ ਪਿਛਲੀ ਪੀੜ੍ਹੀ ਵੀ ਖਤਮ ਹੋ ਜਾਣੀ ਹੈ, ਕੋਈ ਫਾਇਦਾ ਨਹੀਂ ਗਾ।
ਹਾਂ। ਹੂੰ।
ਸੋ ਇਹ ਆਪਣਾ ਮੁਲਕ ਇਹੀ ਆ, ਆਪਾਂ ਨੂੰ ਇੱਥੇ ਹੀ ਆਉਣਾ ਚਾਹੀਦਾ ਵਾਪਸ।
ਹਾਂ, ਜਿਵੇਂ ਇੱਕ ਤੁਹਾਡਾ ਬ੍ਰਦਰ ਇੱਥੇ ਅ, ਵੇਲਣੇ ਦਾ ਕੰਮ ਕਰਦਾ, ਤੁਸੀਂ ਮੈਨੂੰ ਲੱਗਦਾ ਦੱਸਦੇ ਸੀਗੇ ਕਿ ਤੁਸੀਂ ਆਪਣਾ ਹਿੱਸਾ ਵੀ ਉਹਨੂੰ ਦਿੱਤਾ ਹੋਇਆ।
ਉਹ ਭਾਜੀ ਹਿੱਸਾ ਹੈ ਹੀ ਸਾਰਾ ਕੁਛ ਉਹਦਾ ਭਾਜੀ।
ਅੱਛਾ।
ਹਾਂ, ਉਹਦਾ ਪਤਾ ਨਹੀਂ ਆਪਾਂ ਉਹਦਾ ਹੀ ਦਿੱਤਾ ਲਿਆ ਖਾਂਦੇ ਹਾਂ। ਉਹ ਥੋੜ੍ਹਾ ਵਧੀਆ ਭਾਜੀ, ਉਹ ਵਧੀਆ ਬੰਦਾ ਆ।
ਹਾਂ। ਹਾਂ।
ਸੋ ਉਹ ਪਤਾ ਵੀ ਆ ਜਿੰਨੇ ਕੁ ਉਹਨੂੰ ਜਾਣਦੇ ਆ, ਉਹਦੇ ਮਨ 'ਚ ਨਹੀਂ ਕੋਈ ਵੀ ਹੈਗਾ।
ਹਾਂ। ਹਾਂ।
ਸੋ ਜੋ ਕੁਛ ਹੈਗਾ ਕੀ ਪਤਾ ਆਪਾਂ ਉਹਦਾ ਦਿੱਤਾ ਲਿਆ ਖਾਂਦੇ ਭਾਜੀ। ਇਹ ਤਾਂ ਮੰਨ ਲਓ ਉਹਦੇ ਨਾਲ ਪਿਆਰ ਆ ਭਾਜੀ ਭਰਾਵਾਂ ਦਾ ਮੇਰਾ, ਜਿੱਦਾਂ ਮੰਨ ਲਓ ਭਰਾਵਾਂ ਦਾ ਪਿਆਰ ਹੁੰਦਾ, ਮੇਰਾ ਵੀ ਉਹਦੇ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਆ।
ਹੂੰ। ਠੀਕ ਹੈ। ਠੀਕ ਹੈ।
ਸੋ ਕਦੀ ਵੀ ਮੈਨੂੰ ਉਹ ਫੋਨ ਕਰੇ, ਮੈਨੂੰ ਲੱਗਦਾ ਨਹੀਂ ਵੀ ਮੈਂ ਜਿੱਥੋਂ ਵੀ ਜੋ ਵੀ ਮੇਰਾ ਸਰਦਾ ਮੈਂ ਉਹਦੇ ਲਈ ਕੁਛ ਵੀ ਕਰ ਸਕਦਾ।
ਹੂੰ। ਹੂੰ।
ਹਾਂਜੀ।
ਬੜੀ ਵਧੀਆ ਇਹ ਗੱਲ ਹੈ। ਜਿਵੇਂ ਹੁਣ ਨੌਜਵਾਨ ਅ, ਬਹੁਤ ਸਾਰੇ Interview ਸੁਣਦੇ ਵੀ ਹੋਣਗੇ, ਬੜੇ ਸਾਰੇ ਲੋਕਾਂ ਦੇ ਮਨਾਂ 'ਚ ਸਵਾਲ ਵੀ ਆ ਜਾਂਦਾ, ਇਹ ਫਿਰ ਤੁਸੀਂ ਹੁਣ ਚੇਨ ਬਣਾਓਗੇ ਇੱਕ ਜਾਂ ਇੰਡੀਵਿਜੂਅਲ ਕਰੋਗੇ ਜਾਂ ਕੋਈ ਐਨ ਜੀ ਓ ਬਣਾਓਗੇ, ਕਿਵੇਂ ਕਰੋਗੇ ਇਹ ਤੁਸੀਂ ਕੰਮ?
ਐਨ ਜੀ ਓ ਐਨ ਜੀ ਓ ਨਹੀਂ ਭਾਜੀ ਕਰਾਂਗੇ, ਇਹਦੇ ਵਿੱਚ ਆਪਾਂ ਸਿਰਫ ਗਾਈਡ ਹੀ ਕਰਾਂਗੇ ਆਪਾਂ ਨੂੰ।
ਹਾਂ। ਠੀਕ ਹੈ।
ਮੈਂ ਭਾਜੀ ਕੋਈ ਵੀ ਜ਼ਿੰਦਗੀ 'ਚ ਜਦੋਂ ਆਪਾਂ ਜਾਣਾ ਨਾ ਜਹਾਨ 'ਚੋਂ, ਮੈਂ ਕੋਈ ਵੀ ਧੱਬਾ ਲੈ ਕੇ ਨਹੀਂ ਜਾਣਾ ਚਾਹੁੰਦਾ।
ਹੂੰ ਹੂੰ ਹੂੰ
ਵਧੀਆ ਜਿੱਦਾਂ ਸੂਰਮੇ ਵਾਲੀ ਜ਼ਿੰਦਗੀ ਹੁੰਦੀ ਆ, ਕਿਉਂਕਿ ਇੱਕ ਬੰਦੇ ਹੁੰਦੇ ਭਾਜੀ, ਦੋ ਤਿੰਨ ਤਰ੍ਹਾਂ ਦੇ ਬੰਦੇ ਹੁੰਦੇ ਆ, ਇੱਕ ਹੁੰਦੇ ਨੋਰਮਲ ਬੰਦਾ, ਇੱਕ ਹੁੰਦਾ ਮਰਦ, ਇੱਕ ਹੁੰਦੇ ਸੂਰਮੇ।
ਹੂੰ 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 ਹੂੰ
ਮੈਂ ਚਾਹੁੰਦਾ ਵੀ ਜਦੋਂ ਮੈਂ ਜਾਵਾਂ ਜ਼ਿੰਦਗੀ 'ਚ ਵੀ ਉਹਨਾਂ ਉਹਨਾਂ ਬੰਦਿਆਂ 'ਚ ਮੇਰਾ ਨਾਂ ਹੋਵੇ, ਵੀ ਮੇਰੇ 'ਤੇ ਕੋਈ ਇਲਜ਼ਾਮ ਨਾ ਹੋਵੇ ਕੋਈ ਪੈਸੇ ਧੇਲੇ ਦਾ, ਖਾਣ ਪੀਣ ਦਾ।
ਹੂੰ ਹੂੰ ਹੂੰ
ਵਧੀਆ ਜ਼ਿੰਦਗੀ ਜੀ ਕੇ ਆਪਾਂ ਜਾਣਾ ਚਾਹੁੰਦੇ, ਇੱਕ ਵਾਰੀ ਆਉਣਾ ਆ।
ਹੂੰ
ਸੋ ਮੈਂ ਚਾਹੁੰਦਾ ਵੀ ਆ ਮੇਰਾ ਨਾਂ ਹੋਵੇ ਵਧੀਆ ਆਪਣੇ ਸੇਵਾ ਸੇਵਾ ਭਾਵਨਾ ਦੇ ਵਿੱਚ ਜਿੰਨਾ ਵੀ ਹੋ ਸਕਦਾ।
ਹੂੰ ਹੂੰ
ਆਪਾਂ ਰੱਬ ਦਾ ਨਾਂ ਲੈ ਕੇ ਤੁਰ ਪਏ ਹਾਂ।
ਹੂੰ
ਬਾਕੀ ਮਹਾਰਾਜ ਇਹੀ ਚਾਹੁੰਦਾ ਵੀ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀ ਮੇਰੇ ਕੋਲੋਂ ਚੰਗੇ ਕੰਮ ਕਰਾਈ, ਇਮਾਨਦਾਰੀ ਰੱਖੀ।
ਹੂੰ ਹੂੰ
ਸੋ ਮੈਂ ਇਹੀ ਚਾਹੁੰਦਾ ਭਾਜੀ ਵੀ ਵਧੀਆ ਸਿਹਤ ਦੇ ਕੇ ਜਾਈਏ ਜਿੰਨੇ ਜੋਗੇ ਹੈਗੇ ਆ।
ਹੂੰ
ਕੰਮਕਾਰ ਵੀ ਚਲੋ ਕਰਾਂਗੇ, ਮਿਹਨਤ ਕਰ ਰਹੇ ਹਾਂ, ਹੋਰ ਮਹਾਰਾਜ ਤਰੱਕੀ ਦੇਵੇ ਤਾਂ ਜੋ ਕਿਸੇ ਦੇ ਕੰਮ ਆ ਸਕੀਏ।
ਹੂੰ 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 ਹੂੰ
ਸੋ ਇਹੀ ਚਾਹੁੰਦੇ, ਹੱਥ ਜੋੜ ਕੇ ਇਹੀ ਬੇਨਤੀ ਪਰਮਾਤਮਾ ਨੂੰ ਕਰਦੇ ਹਾਂ ਵੀ ਆਪਣੇ ਮੇਰੇ ਕੋਲੋਂ ਜਿੰਨੀ ਹੋ ਸਕਦੀ ਤੂੰ ਆਪ ਸੇਵਾ ਲੈ, ਸੇਵਾ ਕਰਵਾ, ਮਹਾਰਾਜ ਇੰਨਾ ਕੁ ਦੇ ਵੀ ਆਪਾਂ ਲੋਕਾਂ ਦੀ, ਗਰੀਬਾਂ ਦੀ ਮਦਦ ਕਰ ਸਕੀਏ।
ਹੂੰ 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 ਹੂੰ
ਬਾਕੀ ਤੁਰ ਪਏ ਆ, ਪਤਾ ਨਹੀਂ ਮੈਂ ਜਿੱਦਾਂ ਚੇਂਜ ਹੋ ਗਿਆ ਭਾਈ ਮਾਇੰਡ ਦੋ ਚੌਂ ਪੰਜਾਂ ਮਹੀਨਿਆਂ 'ਚ ਬਹੁਤ ਜ਼ਿਆਦਾ।
ਜਿਵੇਂ ਜਿਵੇਂ ਬੜੀ ਵਧੀਆ ਤੁਸੀਂ ਗੱਲ ਹੈ, ਜਿਵੇਂ ਵਿਜ਼ਨ ਬਹੁਤ ਇਹ ਵੱਡਾ ਹੈ, ਕਈ ਵਾਰੀ ਬੰਦਾ ਫਰਸਟ੍ਰੇਟ ਵੀ ਹੋ ਜਾਂਦਾ ਕਿਉਂਕਿ ਇੰਨਾ ਪੰਜਾਬ ਹੈ, ਤੁਹਾਨੂੰ ਬਹੁਤ ਤਰ੍ਹਾਂ ਤੋਂ ਫੋਨ ਵੀ ਆ ਜਾਣਗੇ, ਕਈ ਲੋਕ ਕਹਿਣਗੇ ਕਿ ਸਾਡੀ ਵੀ ਮਦਦ ਕਰੋ। ਤੁਹਾਡੇ ਨਾਲ ਫਿਰ ਐਨ ਆਰ ਆਈ ਹੋਰ ਵੀ ਜੁੜੇ ਹੋਏ ਨੇ ਜਿਹੜੇ?
ਜੁੜੇ ਦੋ ਚਾਰ ਜਾਣੇ ਜੁੜੇ ਆ ਭਾਜੀ।
ਅੱਛਾ।
ਸੋ ਐਨ ਆਰ ਆਈ ਭਾਈ ਬਹੁਤ ਚਿੰਤਤ ਆ ਬਾਹਰ, ਉਹ ਚਾਹੁੰਦੇ ਆ ਵੀ ਆਪਾਂ ਲਈ ਪੀੜ੍ਹੀ ਲਈ ਕੁਛ ਕਰੀਏ।
ਹਾਂ। ਹੂੰ
ਸੋ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ ਭਾਜੀ, ਮੈਂ ਤਾਂ ਇਹ ਚਾਹੁੰਦਾ ਵੀ ਤੁਸੀਂ ਆਪਣੇ ਪਿੰਡ ਲੈਵਲ 'ਤੇ ਆਪਣਾ ਆਪਣਾ ਖਿਆਲ ਰੱਖੋ, ਆਪਾਂ ਨੂੰ ਕੋਈ ਪੈਸਾ ਨਹੀਂ ਚਾਹੀਦਾ ਭਾਜੀ ਆਪਣਾ।
ਹੂੰ ਹੂੰ ਹੂੰ
ਮੈਨੂੰ ਮੈਂ ਇਹ ਐਨ ਜੀ ਓ ਇਸ ਕਰਕੇ ਨਹੀਂ ਕੁਛ, ਮੈਂ ਐਨ ਜੀ ਓ ਕੋਈ ਬਣਾਉਣਾ ਨਹੀਂ ਚਾਹੁੰਦਾ, ਮੈਂ ਸਿਰਫ ਇੱਕ ਵੀਡੀਓ ਪਾ ਕੇ ਦੱਸ ਸਕਦਾ ਵੀ ਆਹ ਚੀਜ਼ ਕਰ ਲਓ, ਆਹ ਚੀਜ਼ ਕਰ ਲਓ ਉਹ।
ਠੀਕ ਹੈ।
ਬਟ ਤੁਸੀਂ ਆਪਣੇ ਪਿੰਡ ਲੈਵਲ 'ਤੇ ਹਰੇਕ ਬੰਦੇ, ਮੈਂ ਹੁਣ ਆਪਣੇ ਪਿੰਡ ਦੀ ਡਾਈਟ ਦਾ ਖਰਚਾ ਲਿਆ ਹੈ ਨਾ, ਜਿੱਦਾਂ ਨਿਆਣੇ ਨੂੰ ਮੈਂ ਚਾਹੁੰਦਾ ਵੀ ਉਹ ਗਰਾਊਂਡ 'ਚ ਆਉਣ।
ਹੂੰ ਠੀਕ ਹੈ। ਹੂੰ ਹੂੰ
ਹੁਣ ਪਹਿਲਾਂ ਕੋਈ ਘੱਟ ਆਉਂਦੇ ਸੀਗੇ, ਹੌਲੀ ਹੌਲੀ ਜਦੋਂ ਉਹਨਾਂ ਨੂੰ ਦੱਸਿਆ ਵੀ ਡਾਈਟ ਮਿਲਣੀ, ਹੌਲੀ ਹੌਲੀ ਆਉਣ ਲੱਗ ਪਏ ਆ।
ਡਾਈਟ ਸਾਰੀ ਤੁਸੀਂ ਦਿੰਦੇ ਹੋ?
ਡਾਈਟ ਭਾਈ ਸ਼ੁਰੂ ਕਰਤੀ ਆ, ਪਰਮਾਤਮਾ ਦੀ ਕਿਰਪਾ ਨਾਲ ਆਪਾਂ ਸ਼ੁਰੂ ਕਰਤੀ ਆ।
ਅੱਛਾ, ਸ਼ੁਰੂ ਕਰਤੀ। ਠੀਕ ਹੈ।
ਸੋ ਜੇ ਕੋਈ ਹੋਰ ਵੀ ਦੇਣਾ ਚਾਹੁੰਦਾ ਤਾਂ ਚਲੋ ਦੇ ਸਕਦਾ, ਜਿੰਨਾ ਚੱਕਰ ਕੋਈ ਨਹੀਂ ਦਿੰਦਾ ਮੈਂ ਦਊਂਗਾ ਭਾਜੀ, ਕੋਈ ਚੱਕਰ ਨਹੀਂ।
ਠੀਕ ਹੈ।
ਜੋ ਵੀ ਆਪਣਾ ਸਰਦਾ, ਕੋਈ ਕੇਲੇ, ਕੋਈ ਬਦਾਮ, ਕੋਈ ਛੋਲੇ ਭੇਂ ਕੇ, ਜੋ ਵੀ ਮੰਨ ਲਓ ਪਲੇਅਰ ਨੂੰ ਚਾਹੀਦਾ ਹੁੰਦਾ ਨੋਰਮਲ, ਉਹ ਆਪਾਂ ਦੇਵਾਂਗੇ, ਕਿਉਂਕਿ ਉਹਨਾਂ ਨੂੰ ਲਾਲਚ ਹੋਊਗਾ, ਉਹ ਗਰਾਊਂਡ 'ਚ ਆਉਣਗੇ, ਮੈਂਟਲੀ ਸਟਰੋਂਗ ਹੋਣਗੇ।
ਹੂੰ ਹੂੰ ਅੱਛਾ। ਹਾਂ ਹਾਂ ਹੂੰ
ਕਿਉਂਕਿ ਇੱਕ ਸਟੇਜ ਹੁੰਦੀ ਭਾਜੀ ਬੰਦੇ ਦਾ ਸਰੀਰ ਖੋਲ੍ਹਣ ਦੀ।
ਹਾਂ
ਨਿਆਣੇ ਦਾ ਇੱਕ ਬੰਦਾ ਲੈਪਟਾਪ 'ਤੇ ਉਹ ਵੀਡੀਓ ਗੇਮ ਖੇਡ ਰਿਹਾ, ਰਾਈਟ, ਦੂਆ ਬੰਦਾ ਕੋਈ ਆਈਪੋਡ 'ਤੇ ਲੱਗਾ ਆ ਜਾਂ ਮੋਬਾਇਲ 'ਤੇ ਸਕਰੋਲ ਕਰਨ ਲੱਗਾ ਆ, ਇੱਕ ਬੰਦਾ ਪੰਜ ਵਜੇ ਗਰਾਊਂਡ 'ਚ ਆ ਰਿਹਾ, ਉਹਦਾ ਬੋਡੀ ਖੁੱਲ੍ਹ ਰਹੀ ਆ।
ਹੂੰ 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 ਹੂੰ
ਵੀ ਜਿੱਦਾਂ ਕਹਿ ਲਈਏ ਵੀ ਜਿੱਦਾਂ ਇੰਜਣ ਖੋ ਮੰਨ ਲਓ ਫੋਰਡ ਲਾ ਲਓ, ਟਰੈਕਟਰ ਲਾ ਲਓ, ਕਹਿੰਦੇ ਵੀ ਪੁਰਾਣੇ ਬਜ਼ੁਰਗ ਕਹਿੰਦੇ ਵੀ ਜਿੰਨਾ ਇਹਨੂੰ ਖੋਲ੍ਹਣਾ ਉਨਾ ਹੀ ਵਧੀਆ ਚੱਲੂਗਾ, ਉਹੀ ਸਿਸਟਮ ਬੋਡੀ ਦਾ ਆ।
ਹੂੰ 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 ਹੂੰ
ਨਿਆਣਿਆਂ ਦਾ ਭਾਈ ਅਠਾਰਾਂ ਸਾਲ ਤੋਂ ਪਹਿਲਾਂ ਜਿਹੜਾ ਬੰਦਾ ਮੈਂਟਲੀ ਸਟਰੋਂਗ ਹੋਣਾ ਆ, ਉਹਨੂੰ ਗਰਾਊਂਡ 'ਚ ਆਉਣਾ ਹੀ ਪੈਣਾ ਆ, ਜਾਂ ਕਿਸੇ ਨੇ ਕੋਈ ਕੰਮ ਕਾਰ ਸਿੱਖਣਾ, ਉਹ ਮੈਂਟਲੀ ਸਟਰੋਂਗ ਹੋਊਗਾ ਤਾਂ ਉਹ ਜ਼ਿੰਦਗੀ 'ਚ ਕੁਛ ਕਰ ਸਕਦਾ, ਰਿਸਕ ਲੈ ਸਕਦਾ ਆ।
ਹੂੰ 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 ਤੁਸੀਂ ਮਹਿਸੂਸ ਕੀਤਾ ਕਿ ਇਹ ਵੀ will power ਘਟੀ ਆ? ਜਿਵੇਂ ਤੁਸੀਂ ਤਾਂ ਜਦੋਂ ਮੈਨੂੰ ਲੱਗਦਾ ਇੱਥੋਂ ਘਰੋਂ ਹੀ ਬਹੁਤ ਸਾਰਾ ਕੰਮ ਕਾਰ ਕਰਕੇ ਗਏ ਹੋਵੋਗੇ, ਤੁਹਾਨੂੰ ਤਾਂ ਤੰਗੀ ਵੀ ਨਹੀਂ ਆਈ ਹੋਣੀ।
ਹਾਂਜੀ
ਹੁਣ ਕਹਿੰਦੇ ਨੌਜਵਾਨ ਹੱਥੀਂ ਕੰਮ ਕਰਕੇ ਵੀ ਘੱਟ ਰਾਜੀ ਨੇ।
ਕੰਮ ਭਾਜੀ ਜੇ ਤਾਂ ਕੰਮ ਤਾਂ ਕਰਨਾ ਹੀ ਪੈਣਾ ਆ, ਉਹ ਸ਼ੁਰੂ ਕਦੋਂ ਕਰਨਾ ਹੈ ਉਹਨਾਂ ਨੇ ਦੇਖਣਾ ਆ।
ਹਾਂ ਹੂੰ
ਜਿੰਨਾ ਜ਼ਿਆਦਾ ਲੇਟ ਕਰਨਗੇ ਉਨੀ ਲਾਈਫ ਛੇਤੀ ਪਿੱਛੇ ਚਲੀ ਜਾਣੀ ਆ, ਉਨੀ ਲੇਟ ਮੰਨ ਲਓ ਸੈਟਲ ਹੋਊਗੇ।
ਹੂੰ ਹੂੰ
ਜਿੰਨੇ ਜਲਦੀ ਨਿਆਣੇ ਆਪਣੇ ਬੱਚਿਆਂ ਨੂੰ ਆਪਣੇ ਕੰਮਕਾਰ ਵਿੱਚ ਪਾਉਣਗੇ, ਕੋਈ ਬਿਜ਼ਨਸ ਵਿੱਚ ਪਾਉਣਗੇ, ਉਨੀ ਲਾਈਫ ਜਲਦੀ ਸੈੱਟ ਹੋਣੀ ਹੈ।
ਹੂੰ ਹੂੰ ਹੂੰ
ਤਾਂ ਆਮ ਇੱਕ ਨੋਰਮਲ ਗੱਲ ਆ, ਜਿੰਨੀ ਜਲਦੀ ਕੰਮ ਕੋਈ ਸਟਾਰਟ ਕਰਾਂਗੇ, ਪੈਸਾ ਆਉਣਾ ਸ਼ੁਰੂ ਹੋਊਗਾ, ਉਨੀ ਜਲਦੀ ਸੈਟਲ ਹੋਵਾਂਗੇ।
ਹੂੰ ਹੂੰ ਹੂੰ
ਜੇ ਆਪਾਂ ਸੋਚੀ ਜਾਵਾਂਗੇ ਹੁਣ ਕਰਾਂਗੇ ਕੱਲ੍ਹ ਕਰਾਂਗੇ, ਫਿਰ ਕਦੋਂ ਕਰਨਾ ਭਾਜੀ, ਜਾਨੂੰ ਤਾਂ ਫਿਰ ਟਾਈਮ ਲੰਘ ਜਾਂਦਾ।
ਹੂੰ ਹੂੰ
ਕਿਉਂਕਿ ਇਹ ਚੀਜ਼ਾਂ ਇਹਦੀ ਵੀ ਭਾਜੀ ਆਪਾਂ ਇੱਥੇ ਸਰਚ ਕਰ ਰਹੇ ਹਾਂ, ਹੌਲੀ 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 ਗਾਂਹ ਆਪਾਂ ਨੈਕਸਟ ਕਿਤੇ Interview ਕਰਾਂਗੇ।
ਹੂੰ ਹੂੰ
ਸੋ ਉਹਦੇ ਵਿੱਚ ਹੋਰ ਆਪਾਂ ਪੜ੍ਹ ਰਹੇ ਹਾਂ, ਪੜ੍ਹਾਈ ਕਰ ਰਹੇ ਹਾਂ ਵੀ ਕੀ ਕਰ ਸਕਦੇ ਹਾਂ ਨਾ।
ਹੂੰ
ਸੋ ਉਹਦੇ ਵਿੱਚ ਆਪਾਂ ਫਿਰ ਕਿਤੇ ਡਿਸਕਸ ਕਰਾਂਗੇ।
ਹੂੰ
ਅਤੇ ਬਾਕੀ ਲੱਗੇ ਹੋਏ ਹਾਂ, ਪਰਮਾਤਮਾ ਕਰੇ ਵੀ ਵਧੀਆ ਕੰਮ ਕਰਾਵੇ ਆਪਣੇ।
ਹੂੰ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਸਾਂਝੀ ਕੀਤੀ। ਤਾਂ ਬੜੀ ਚੰਗੀ ਗੱਲ ਹੈ ਕਿ ਪੰਜਾਬ ਨੂੰ ਲੈ ਕੇ ਚਿੰਤਤ ਹੋਣਾ ਵੀ ਚਾਹੀਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਨੌਜਵਾਨੀ ਦਾ ਵੱਡਾ ਹਿੱਸਾ ਇੱਕ ਨਸ਼ਿਆਂ ਦੀ ਦਲਦਲ 'ਚ ਫਸਿਆ ਹੋਇਆ, ਕੁਝ ਲੋਕ ਬੇਰੁਜ਼ਗਾਰ ਹੈਗੇ ਨੇ, ਨੌਜਵਾਨ ਸੈਟਲ ਹੋਣਾ ਚਾਹੁੰਦੇ ਨੇ, ਪਰ ਮਾਰਗ ਉਹਨਾਂ ਨੂੰ ਸਹੀ ਜਿਹੜਾ ਜਦੋਂ ਨਜ਼ਰ ਨਹੀਂ ਆਉਂਦਾ ਤਾਂ ਫਿਰ ਨੌਜਵਾਨ ਭਟਕ ਜਾਂਦੇ ਨੇ। ਤਾਂ ਇਹਨਾਂ ਦਾ ਇਹੀ ਮਿਸ਼ਨ ਹੈ ਕਿ ਨੌਜਵਾਨਾਂ ਨੂੰ ਚੰਗੇ ਕੰਮੀ ਲਾਇਆ ਜਾਵੇ, ਜਿਹੜੇ ਨੌਜਵਾਨ ਕੁਝ ਕਰਨਾ ਚਾਹੁੰਦੇ ਨੇ ਉਹਨਾਂ ਦੀ ਮਦਦ ਕੀਤੀ ਜਾਵੇ। ਭਾਵੇਂ ਕਿ ਪੂਰੇ ਪੰਜਾਬ ਦੇ ਵਿੱਚ ਪੈਸੇ ਧੇਲੇ ਦੇ ਨਾਲ ਮਦਦ ਨਹੀਂ ਕੀਤੀ ਜਾ ਸਕਦੀ, ਪਰ ਕਹਿੰਦੇ ਨੇ ਕਿ ਜਿੰਨੀ ਕੁ ਅਸੀਂ ਜੋਗੇ ਹੋਵਾਂਗੇ ਉਹਨਾਂ ਕੁ ਅਸੀਂ ਕਰਾਂਗੇ ਨੌਜਵਾਨਾਂ ਦੀ ਮਦਦ, ਉਹਨਾਂ ਨੂੰ ਰਾਹ ਦਸੀਰਾ ਉਹਨਾਂ ਦਾ ਬਣਾਂਗੇ ਕਿ ਤੁਸੀਂ ਕੀ ਕੁਝ ਕਰ ਸਕਦੇ ਹੋ, ਕਿਉਂਕਿ ਪੰਜਾਬ ਦੇ ਵਿੱਚ ਕੰਮ ਬਹੁਤ ਸਾਰੇ ਨੇ ਕਰਨ ਵਾਸਤੇ, ਬਸ ਤੁਹਾਨੂੰ ਗਾਈਡੈਂਸ ਦੀ ਲੋੜ ਹੈ। ਤਾਂ ਇਹ ਨੌਜਵਾਨ ਇਹੀ ਬੀੜਾ ਲੈ ਕੇ ਇਸ ਵੇਲੇ ਪੰਜਾਬ ਦੇ ਵਿੱਚ ਲੱਗੇ ਹੋਏ ਨੇ। ਦੇਖਦੇ ਰਹੋ Hashtag Punjab.